ਕੋਈ ਤੁਸੀਂ ਪੱਤਾ ਨਹੀਂ ਹਿਲਾ ਸਕਦੇ। ਜੇ ਅਫੀਮ ਖਰਾਬ, ਖੇਤੀ ਖਰਾਬ ਹੋ ਗਈ, ਪ੍ਰਸ਼ਾਸਨ ਨੇ ਕੋਲ ਆ ਕੇ ਆਪ ਵਾਹ ਕੇ ਜਾਣੀ ਹੈ ਤੇ ਉਹਦੀ ਬਕਾਇਦਾ ਵੀਡੀਓਗ੍ਰਾਫੀ ਹੋਣੀ ਹੈ ਜ਼ਮੀਨ ਵਗਦੀ ਦੀ।
ਹੂੰ
ਦੇਖੋ, ਪੰਜਾਬ ਦੇ ਵਿੱਚ ਇੱਕ ਮਾਹੌਲ ਬਹੁਤ ਘਟੀਆ ਬਣ ਗਿਆ। ਮਗਰਲੇ ਵੀਹ ਪੱਚੀ ਸਾਲਾਂ ਤੋਂ ਸਿੰਥੈਟਿਕ ਨਸ਼ਾ ਬਹੁਤ ਜ਼ਿਆਦਾ ਆ ਗਿਆ। ਪਹਿਲਾਂ ਹੀਰੋਇਨ ਸੁਣਦੇ ਸੀਗੇ, ਹੁਣ ਤਾਂ ਕੀ ਕੁਝ ਗੰਦ ਮੰਦ ਹੈ, ਡੇਲੀ ਮੌਤਾਂ ਹੋ ਰਹੀਆਂ। ਇਹਦਾ ਅਸਰ ਸਾਰੇ ਰਾਜਸਥਾਨ 'ਚ ਵੀ ਹੈ। ਬੜੀ ਫੀਮ ਹੈ।
ਇਹ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਗੂੰਜਿਆ ਸੀ ਵੀ ਚਾਈਨਾ ਦੀ ਪੀੜ੍ਹੀਆਂ ਨੇ ਇਹ ਖਰਾਬ ਕਰਤੀਆਂ ਅਫੀਮ ਨੇ, ਪਰ ਪੰਜਾਬ ਵਾਲੇ ਪਤਾ ਨਹੀਂ ਕਿਉਂ ਕਹਿ ਰਹੇ ਨੇ ਕਿ ਅਫੀਮ ਦੀ ਖੇਤੀ, ਪੋਸਤ ਦੀ ਖੇਤੀ ਜਿਹੜੀ ਆ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ। ਜੇ ਅਫੀਮ ਦੀ ਖੇਤੀ, ਪੋਸਤ ਦੀ ਖੇਤੀ ਹੋਣ ਲੱਗ ਪਏ, ਜੇ ਇਹ ਠੇਕੇ ਖੁੱਲ੍ਹ ਜਾਣ ਜਿਵੇਂ ਰਾਜਸਥਾਨ ਦੇ ਵਿੱਚ ਖੁੱਲ੍ਹੇ ਨੇ, ਤੇ ਲੋਕਾਂ ਨਸ਼ੇ ਤੋਂ ਨਿਜਾਤ ਜਿਹੜੀ ਹੈ, ਸਿੰਥੈਟਿਕ ਡਰੱਗ ਹੈਰੋਇਨ ਤੋਂ ਨਿਜਾਤ ਮਿਲ ਸਕਦੀ ਹੈ।
ਇੱਕ ਯੂਨਿਟ ਨੂੰ ਇੱਕ ਕਨਾਲ ਜਾਂ ਡੇਢ ਕਨਾਲ, ਇਹ ਤੋਂ ਵੱਧ ਤੁਹਾਨੂੰ ਅਲਾਉਡ ਨਹੀਂ ਗਾ। ਇਹ ਨਹੀਂ ਕਿ ਵੀ ਤੁਸੀਂ ਪੰਜ ਕਿੱਲੇ ਬੀਜ ਲਓਗੇ, ਦਸ ਕਿੱਲੇ ਬੀਜ ਲਓਗੇ।
ਹੂੰ ਹੂੰ
ਆਪਾਂ ਸਰਕਾਰ ਨਾਲ ਸ਼ਬਦ ਵਰਤੀਏ, ਸਰਕਾਰਾਂ ਵਰਤੀਏ, ਸਰਕਾਰਾਂ ਦੀ ਕਿਸਾਨ ਮਾਰੂ ਨੀਤੀ ਹੈਗੀ ਹੈ।
ਹੂੰ
ਹੁਣ ਇਸ ਟਾਈਮ ਛਿਆਸੀ ਪਰਸੈਂਟ ਫੀਮ ਦਵਾਈਆਂ ਵਾਸਤੇ ਇੰਪੋਰਟ ਹੁੰਦੀ ਹੈ।
ਹੂੰ
ਹੁਣ ਜਿਹੜੀ ਦਵਾਈਆਂ ਵਾਸਤੇ ਇੰਪੋਰਟ ਕੀਤੀ ਜਾ ਰਹੀ ਹੈਗੀ, ਉਹ ਅਫੀਮ ਅਸੀਂ ਪੈਦਾ ਕਰ ਸਕਦੇ ਹਾਂ।
My Punjabi TV ਦੇਖ ਰਹੇ ਹੋ ਤੁਸੀਂ, ਮੈਂ ਅੰਤਰਪ੍ਰੀਤ ਸਿੰਘ ਖਹਿਰਾ। ਇੱਕ ਪਾਸੇ ਕਿਸਾਨ ਜਿਹੜੇ ਨੇ ਉਹ ਦਿੱਲੀ ਦੀਆਂ ਫਿਰ ਤੋਂ ਬਰੂਹਾਂ ਤੇ ਨੇ, ਅੱਗੇ ਜਾਣ ਦਿੱਤਾ ਜਾ ਰਿਹਾ ਕਿ ਕਿਸਾਨ ਸੜਕਾਂ ਤੇ ਨੇ, ਦੂਜੇ ਪਾਸੇ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ, ਪੋਸਤ ਦੀ ਖੇਤੀ ਦਾ ਜ਼ੋਰ ਫੜਿਆ ਹੋਇਆ ਹੈ। ਮੰਗ ਕੇ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਪੰਜਾਬ ਦੇ ਵਿੱਚ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ। ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਲਗਾਤਾਰ ਜ਼ੋਰ ਫੜ ਰਿਹਾ ਹੈ। ਬਹੁਤ ਸਾਰੇ ਵਿਧਾਇਕ ਜਿਹੜੇ ਨੇ ਉਹ ਇਹਦੇ ਹੱਕ ਦੇ ਵਿੱਚ ਵੀ ਨਹੀਂ ਤਾਂ ਕੁਝ ਇਹਦੇ ਉਲਟ ਵੀ ਭੁਗਤ ਰਹੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਪ੍ਰਮੋਟ ਨਹੀਂ ਕਰਨਾ ਚਾਹੀਦਾ। ਤੇ ਅਫੀਮ ਦੀ ਖੇਤੀ ਦੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਕੀ ਫਾਇਦਾ ਹੋ ਸਕਦਾ ਹੈ, ਅਫੀਮ ਦੀ ਖੇਤੀ ਦੇ ਨਾਲ ਰੈਵਨਿਊ ਕਿੰਨਾ ਪੰਜਾਬ ਦੇ ਵਿੱਚ ਆ ਸਕਦਾ ਹੈ, ਤੇ ਜਿਹੜੇ ਸਟੇਟਾਂ ਦੇ ਵਿੱਚ ਅਫੀਮ ਦੀ ਖੇਤੀ ਹੋ ਰਹੀ ਹੈ ਉੱਥੋਂ ਦੇ ਕੀ ਹਾਲਾਤ ਨੇ। ਮਾਤਰ ਕੁਝ ਹੀ ਸਟੇਟਸ ਨੇ ਜਿੱਥੇ ਵਿੱਚ ਅਫੀਮ ਦੀ ਪੋਸਤ ਦੀ ਖੇਤੀ ਹੋ ਰਹੀ ਹੈ। ਸਾਡੇ ਨਾਲ ਰਾਜਸਥਾਨ ਦੇ ਕਿਸਾਨ ਆਗੂ ਰਣਜੀਤ ਸਿੰਘ ਰਾਜੂ ਮੌਜੂਦ ਨੇ, ਜਿੱਥੇ ਕਿ ਅਫੀਮ ਦੀ ਖੇਤੀ ਰਾਜਸਥਾਨ ਦੇ ਵਿੱਚ ਹੁੰਦੀ ਆ। ਉਹਨਾਂ ਕੋਲੋਂ ਜਾਣਾਂਗੇ ਕਿ ਰਾਜਸਥਾਨ ਦੇ ਕਿਸਾਨ ਕਿੰਨੇ ਕੁ ਅਮੀਰ ਨੇ ਜਿਹੜੇ ਅਫੀਮ ਦੀ ਖੇਤੀ ਕਰਦੇ ਨੇ। ਰਾਜੂ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਸਰੋਤਿਆਂ ਨੂੰ।
ਰਾਜੂ ਜੀ, ਪੰਜਾਬ ਦੇ ਵਿੱਚ ਇਹ ਮੰਗ ਜਿਹੜੀ ਆ ਜ਼ੋਰ ਫੜਦੀ ਜਾ ਰਹੀ ਹੈ ਕਿ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ। ਹਾਲਾਂਕਿ ਸੱਤਰ ਦੇ ਦਹਾਕਿਆਂ ਦੇ ਵਿੱਚ ਇਹ ਬੰਦ ਵੀ ਹੋ ਗਈ ਸੀ, ਗਿਆਨੀ ਜੈਲ ਸਿੰਘ ਹੁਣਾਂ ਨੇ ਇਹ ਬੰਦ ਕਰਵਾ ਦਿੱਤੀ ਸੀ ਕਿ ਪੰਜਾਬ ਦਾ ਸੱਭਿਆਚਾਰ ਕੁਛ ਹੋਰ ਹੈ, ਪੰਜਾਬ ਦੇ ਨੌਜਵਾਨ ਜਿਹੜੇ ਖੇਡਾਂ ਵੱਲ ਜ਼ਿਆਦੇ ਨੇ ਤੇ ਇਹ ਨਸ਼ੇ ਜਿਹੜੇ ਪ੍ਰਮੋਟ ਨਹੀਂ ਕਰਨੇ ਚਾਹੀਦੇ। ਪਰ ਹੁਣ ਗੱਲ ਇਹ ਆਉਂਦੀ ਹੈ ਕਿ ਕਿਸਾਨਾਂ ਨੂੰ ਬਦਲਵੀਂ ਖੇਤੀ, ਕਹਿੰਦੇ ਕਣਕ ਝੋਨੇ ਤੋਂ ਖਹਿੜਾ ਛੁਡਾ ਕੇ ਅਫੀਮ ਦੀ ਖੇਤੀ ਕਰਨੀ ਚਾਹੀਦੀ, ਇੱਕ ਤਾਂ ਰੈਵਨਿਊ ਵਧੇਗਾ। ਦੂਜੀ ਗੱਲ ਇਹ ਕਹਿੰਦੇ ਆ ਵਿਧਾਨ ਸਭਾ ਦੇ ਵਿੱਚ ਕਿ ਸਿੰਥੈਟਿਕ ਡਰੱਗ ਤੋਂ ਨਿਜਾਤ ਮਿਲ ਸਕਦੀ ਹੈ। ਪਹਿਲੀ ਤਾਂ ਆਪਾਂ ਗੱਲ ਕਰਾਂਗੇ ਅਫੀਮ ਦੀ ਖੇਤੀ ਰਾਜਸਥਾਨ ਦੇ ਵਿੱਚ ਹੋ ਰਹੀ ਹੈ, ਤੁਸੀਂ ਰਾਜਸਥਾਨ ਦੇ ਕਿਸਾਨ ਹੋ, ਕਿੰਨੇ ਕੁ ਅਮੀਰ ਨੇ ਅਫੀਮ ਦੀ ਖੇਤੀ ਕਰਨ ਵਾਲੇ ਤੇ ਉੱਥੇ ਕੀ ਹਾਲਾਤ ਨੇ ਜਿਹੜੇ ਅਫੀਮ ਦੀ ਖੇਤੀ ਕਰਦੇ ਨੇ ਉਹਨਾਂ ਕਿਸਾਨਾਂ ਦੇ?
ਦੂਰ ਦੇ ਢੋਲ ਸੁਹਾਵਣੇ ਆ।
ਹੂੰ
ਜਿਹੜੀ ਅਫੀਮ ਦੀ ਖੇਤੀ ਹੈ, ਇੱਕ ਤਾਂ ਸਰ ਕਰਪਸ਼ਨ ਬਹੁਤ ਜ਼ਿਆਦੀ ਹੈ, ਉਹ ਪੱਟੇ ਮਿਲ ਲੈਣੇ ਪੈਂਦੇ ਆ ਸਰਕਾਰ ਤੋਂ।
ਹੂੰ
ਤੇ ਇਹ ਨਹੀਂ ਗਾ ਵੀ ਇੱਕ ਕਿਸਾਨ ਨੂੰ ਵੀ ਪੰਜ ਵਿੱਘਿਆਂ ਦੇ ਪੰਜ ਏਕੜ ਦਾ ਪੱਟਾ ਦਿੱਤਾ ਜਾਂਦਾ ਹੈਗਾ, ਉਹਨੂੰ ਆਰੀ ਬੋਲਦੇ ਆ ਉਸ ਭਾਸ਼ਾ ਦੇ ਵਿੱਚ, ਯਾਨੀ ਕਿ ਮੰਨੋ ਕਨਾਲ ਥਾਂ, ਉਸ ਕਨਾਲ ਦਾ ਪੱਟਾ ਲੈਣਾ, ਫਿਰ ਵਾਰ ਇਨਸਪੈਕਸ਼ਨ ਕਰਾਉਣੀ, ਫਿਰ ਉਹਦੇ ਵਿੱਚੋਂ ਇੰਨੀ ਫੀਮ ਤੁਹਾਨੂੰ ਦੇਣੀ ਪੈਣੀ ਸਰਕਾਰ ਨੂੰ।
ਹੂੰ ਹੂੰ ਹੂੰ
ਤੇ ਜਿਹੜੀ ਫੀਮ ਸਰਕਾਰ ਨੂੰ ਦਿੰਦੇ ਆ ਉਹ ਬੜਾ ਲੋ ਪ੍ਰਾਈਸ ਹੁੰਦਾ ਉਹਦਾ।
ਹੂੰ
ਇਹ ਨਹੀਂ ਕਿ ਜਿਹੜੀ ਆਪਣਾ ਮਾਰਕੀਟ 'ਚ ਵੇਖਦੇ ਕੋਈ ਦੋ ਲੱਖ ਨੂੰ ਜਾਂ ਤਿੰਨ ਲੱਖ ਨੂੰ ਮਿਲਦੀ ਆ ਦੋ ਨੰਬਰ ਦੇ ਵਿੱਚ, ਉਹ ਨਹੀਂ ਗੀ।
ਹੂੰ ਹੂੰ
ਤੇ ਉਹਨੂੰ ਸੰਭਾਲਣਾ, ਉਹਨੂੰ ਕਰਨਾ, ਫਿਰ ਉਸ ਤੋਂ ਬਾਅਦ ਜਦੋਂ ਕੱਢਣੀ ਆ ਉਦੋਂ ਸਰਕਾਰੀ ਅਮਲਾ ਕੋਲ ਆਉਣਾ ਚਾਹੀਦਾ।
ਹੂੰ
ਬਿਨਾਂ ਸਰਕਾਰੀ ਅਮਲ ਤੋਂ ਅਸੀਂ ਅੱਗੇ ਵਿੱਚ ਚਲੇ ਗਏ, ਦਿੱਕਤ ਆ ਗਈ ਤਾਂ ਫਾਈਨ ਹੈ, ਯਾਨੀ ਕਾਫੀ ਝਮੇਲਾ ਹੈ।
ਹੂੰ ਹੂੰ
ਪਰ ਨੋ ਡਾਊਟ ਬਦਲਵੀਂ ਖੇਤੀ ਚਾਹੀਦੀ ਆ, ਪਰ ਜੇ ਸੋਚੀਏ ਵੀ ਇਕੱਲੀ ਫੀਮ ਨਾਲ ਅਸੀਂ ਖੁਸ਼ਹਾਲ ਹੋ ਜਾਵਾਂਗੇ, ਇਹ ਸੰਭਵ ਨਹੀਂਗਾ, ਕਿਉਂਕਿ ਰਾਜਸਥਾਨ ਵਿੱਚ ਲਗਾਤਾਰ ਫੀਮ ਦੀ ਖੇਤੀ ਹੋ ਰਹੀ ਹੈ, ਬੜੇ ਸਮਿਆਂ ਤੋਂ ਹੋ ਰਹੀ ਹੈ।
ਹੂੰ ਹੂੰ ਹੂੰ
ਤੇ ਮੈਂ ਉਮੀਦ ਕਰੂੰਗਾ ਤੁਸੀਂ ਜਾਓਗੇ ਉੱਥੇ ਜਾ ਕੇ ਦੇਖ ਕੇ ਆਓਗੇ ਉਹਨਾਂ ਦਾ ਜਿਹੜੇ ਫੀਮ ਦੀ ਖੇਤੀ ਕਰਦੇ ਉਹਨਾਂ ਦੇ ਕਿੱਡੇ ਵੱਡੇ ਮਹਿਲ ਪਾਏ ਹੋਏ ਆ, ਉਹਨਾਂ ਦਾ ਹਾਲ ਤਾਂ ਸਾਡੇ ਨਾਲੋਂ ਮਾੜਾ ਹੈ।
ਹੂੰ ਹੂੰ ਅੱਛਾ, ਜੇਕਰ ਡਿਟੇਲ ਨਾਲ ਸਮਝਿਆ ਜਾਵੇ ਕਿ ਅਫੀਮ ਦੀ ਖੇਤੀ ਰਾਜਸਥਾਨ ਦੇ ਵਿੱਚ ਕਦੋਂ ਹੁੰਦੀ ਆ, ਕਿੰਨੇ ਸਮੇਂ ਬਾਅਦ ਉਹ ਬੂਟਾ ਉਹ ਨਿਕਲਦਾ ਹੈ, ਓਪੀਅਮ ਜਿਹਨੂੰ ਕਹਿੰਦੇ ਨੇ, ਫਿਰ ਉਹਨੂੰ ਚੀਰਾ ਦਿੰਦੇ ਨੇ, ਕੀ ਜਿਹੜੇ ਉੱਥੋਂ ਦੇ ਨੌਜਵਾਨ ਨੇ ਉਹ ਅਫੀਮ ਖਾਂਦੇ ਨੇ ਜਾਂ ਉੱਥੇ ਦੇ ਬਜ਼ੁਰਗ ਜਿਹੜੇ ਨੇ ਉਹ ਅਫੀਮ ਉਹ ਖਾਂਦੇ ਨੇ? ਜਿਸ ਲੈਵਲ ਦੀ ਅਫੀਮ ਕਿਹਾ ਜਾਂਦਾ ਕਿ ਪੰਜਾਬ ਕੁਦਰਤੀ ਹੈ, ਨਸ਼ਾ ਨਹੀਂ ਹੈਗਾ, ਉਹ ਖਾਂਦੇ ਨੇ ਉੱਥੋਂ ਰਾਜਸਥਾਨ ਦੇ ਨੌਜਵਾਨ?
ਬੜੀ ਤਾਜੁਬ ਵਾਲੀ ਗੱਲ ਆ, ਜਿਵੇਂ ਹਲਵਾਈ ਮਠਿਆਈ ਨਹੀਂ ਖਾਂਦਾ ਨਾ, ਤੇ ਰਾਜਸਥਾਨ ਦੇ ਲੋਕ ਜਿਹੜੇ ਪ੍ਰੋਡਕਸ਼ਨ ਕਰਦੇ ਆ ਉਹ ਅਫੀਮ ਨਾ ਮਾਤਰ ਹੀ ਕੋਈ ਖਾਂਦਾ ਹੋਊਗਾ, ਖਾਂਦੇ ਨਹੀਂ ਗੇ।
ਹੂੰ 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 ਹੂੰ
ਪਰ ਇਹ ਪੋਪੀ ਫਲਾਰ ਹੈ, ਬੜਾ ਸੋਹਣਾ ਫੁੱਲ ਹੈ, ਤੁਸੀਂ ਆਪਦੇ ਘਰੇ ਲਾਉਂਗੇ ਤਾਂ ਦੋ ਚਾਰ ਬੂਟੇ ਲਾਉਂਗੇ ਤੇ ਆਹ ਟਾਈਮ ਇਹਦਾ ਹੁਣ ਜੋਬਨ ਤੇ ਆ, ਯਾਨੀ ਕਿ ਹੁਣ ਇਹਦੇ ਵਿੱਚ ਡੋਡੇ ਫੁੱਲ ਝੜ ਜੂਗਾ ਥੱਲੇ ਤੇ ਥੱਲੇ ਡੋਡਾ ਰਹਿ ਜੂਗਾ।
ਹੂੰ ਹੂੰ ਹੂੰ
ਉਸ ਡੋਡੇ ਦੇ ਇੱਕ ਟਾਈਮ ਹੁੰਦਾ ਕੱਟ ਲਾਉਣੀ, ਕੱਟ ਲਾ ਕੇ ਇੱਕ ਇੱਕ ਡੋਡੇ ਨਾਲੋਂ ਜਾ ਕੇ ਤੁਸੀਂ ਐਂ ਫੀਮ ਲਾਉਣੀ ਹੈਗੀ ਹੈ।
ਹੂੰ
ਯਾਨੀ ਕਿ ਪੂਰਾ ਲੇਬਰ ਵਰਕ ਹੈ ਤੇ ਪੂਰਾ ਤੁਸੀਂ ਯਾਨੀ ਕਿ ਇੱਕ ਦਿਨ ਵੀ ਸਾਈਡ ਤੇ ਨਹੀਂ ਜਾ ਸਕਦੇ, ਤੁਹਾਡਾ ਪੂਰਾ ਪਰਿਵਾਰ ਉਹ ਨਾਲ ਲੱਗੂ ਉਹਦੇ, ਫਿਰ ਜਾ ਕੇ ਤੁਸੀਂ ਉਹ ਫੀਮ ਨੂੰ ਹੌਲੀ ਹੌਲੀ ਇੱਕ ਇੱਕ ਡੋਡੇ ਤੋਂ ਲਾਹ ਲਾ ਕੇ ਲਾਹ ਲਾ ਕੇ ਲਾਹ ਲਾ ਕੇ ਇਹਨੂੰ ਇਕੱਠੀ ਕਰੋਗੇ।
ਹੂੰ ਤੇ ਉਹ ਵੀ ਪ੍ਰਸ਼ਾਸਨ ਉੱਥੇ ਮੌਜੂਦ ਹੁੰਦਾ?
ਪ੍ਰਸ਼ਾਸਨ ਮੌਜੂਦ ਹੁੰਦਾ, ਬਿਨਾਂ ਪ੍ਰਸ਼ਾਸਨ ਤੋਂ ਤਾਂ ਕੋਈ ਤੁਸੀਂ ਪੱਤਾ ਨਹੀਂ ਹਿਲਾ ਸਕਦੇ, ਕਿਉਂਕਿ ਇੰਨੀ ਕੁ ਸਖਤਾਈ ਹੈ ਇਹਦੇ ਕਰਕੇ ਆਪਣੇ ਵੀ ਨਸ਼ੇ 'ਚ ਨਾ ਵਿਕ ਜੇ, ਬਲੈਕ ਮਾਰਕੀਟਿੰਗ ਨਾ ਹੋ ਜੇ।
ਹੂੰ ਹੂੰ ਹੂੰ
ਜੇ ਫੀਮ ਖਰਾਬ, ਖੇਤੀ ਖਰਾਬ ਹੋ ਗਈ, ਪ੍ਰਸ਼ਾਸਨ ਨੇ ਕੋਲ ਆ ਕੇ ਆਪ ਵਾਹ ਕੇ ਜਾਣੀ ਹੈ ਤੇ ਉਹਦੀ ਬਕਾਇਦਾ ਵੀਡੀਓਗ੍ਰਾਫੀ ਹੋਣੀ ਹੈ ਜ਼ਮੀਨ ਵਗਦੀ ਦੀ, ਵੀਡੀਓਗ੍ਰਾਫੀ ਕਰਕੇ ਉਹ ਜਮ੍ਹਾਂ ਹੋਣੀ ਹੈ ਵੀ ਫਲਾਣੇ ਕਾਸ਼ਤਕਾਰ ਦੀ ਫੀਮ ਦੀ ਕੁਆਲਿਟੀ ਮਾੜੀ ਸੀ, ਇਸ ਕਰਕੇ ਉਹ ਕਾਸ਼ਤਕਾਰ ਦੀ ਅਸੀਂ ਕੋਲ ਖੜ੍ਹ ਕੇ, ਆਹ ਅਫਸਰ ਗਿਆ ਸੀਗਾ, ਪਟਵਾਰੀ ਗਿਆ ਸੀਗਾ, ਇਹਨੇ ਜਾ ਕੇ ਕੋਲ ਕਲਟੀਵੇਟ ਕਰਵਾਈ ਹੈਗੀ ਆ।
ਹੂੰ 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 ਹੂੰ
ਅਗਲੀ ਗੱਲ ਜਿਹੜੀ ਪੰਜਾਬ ਦੀ ਗੱਲ ਕਰਦੇ ਤੁਸੀਂ ਸਿੰਥੈਟਿਕ ਦੀ, ਦੇਖੋ ਪੰਜਾਬ ਦੇ ਵਿੱਚ ਇੱਕ ਮਾਹੌਲ ਬਹੁਤ ਘਟੀਆ ਬਣ ਗਿਆ।
ਹੂੰ ਹੂੰ
ਬਣਾਇਆ ਸਿਆਸਤਦਾਨਾਂ ਨੇ ਆ, ਕੰਮ ਸਿਆਸਤਦਾਨਾਂ ਦੇ ਆ।
ਹੂੰ
ਮਗਰਲੇ ਵੀਹ ਪੱਚੀ ਸਾਲਾਂ ਤੋਂ ਸਿੰਥੈਟਿਕ ਨਸ਼ਾ ਬਹੁਤ ਜ਼ਿਆਦਾ ਆ ਗਿਆ। ਪਹਿਲਾਂ ਹੀਰੋਇਨ ਸੁਣਦੇ ਸੀਗੇ, ਹੁਣ ਤਾਂ ਫਿਰ ਕੀ ਕੁਝ ਗੰਦ ਮੰਦ ਹੈ, ਡੇਲੀ ਮੌਤਾਂ ਹੋ ਰਹੀਆਂ। ਇਹਦਾ ਅਸਰ ਸਾਡੇ ਰਾਜਸਥਾਨ 'ਚ ਵੀ ਹੈ, ਅਸੀਂ ਸਰਹੱਦੀ ਜ਼ਿਲ੍ਹਾ ਸਾਡਾ ਗੰਗਾਨਗਰ, ਹਨੂੰਮਾਨਗੜ੍ਹ, ਉੱਥੇ ਵੀ ਸਾਡੇ ਵੀ ਨਸ਼ੇ ਕਰਕੇ ਮੌਤਾਂ ਹੋਣ ਲੱਗ ਗਈਆਂ। ਹੁਣ ਆਮ ਇੱਕ ਧਾਰਨਾ ਬਣ ਗਈ ਯਾਰ ਇਹਦੋਂ ਤਾਂ ਅਫੀਮ ਚੰਗੀ ਆ, ਅਫੀਮ ਖਾ ਕੇ ਬੰਦਾ ਕੰਮ ਕਰਦਾ ਸੀਗਾ।
ਹੂੰ ਹੂੰ
ਤੇ ਜੇ ਇਹ ਇਹਦੇ ਜਿਹੜੇ ਸਿੰਥੈਟਿਕ ਨਸ਼ੇ ਆ, ਸਿੰਥੈਟਿਕ ਨਸ਼ਿਆਂ ਕਰਕੇ ਤਾਂ ਸਾਡੇ ਸ਼ਹਿਰਾਂ ਦੇ ਵਿੱਚ ਫਰਟੀਲਿਟੀ ਸੈਂਟਰ ਖੁੱਲ੍ਹ ਗਏ ਆ, ਆਈਲੈਟ ਸੈਂਟਰ ਥਾਂ ਥਾਂ ਖੁੱਲ੍ਹ ਗਏ ਆ।
ਹੂੰ
ਪਰ ਜੇ ਇਤਿਹਾਸ ਵਿੱਚ ਜਾਈਏ ਆਪਾਂ, ਚਾਈਨਾ ਦੀਆਂ ਚਾਰ ਪੀੜ੍ਹੀਆਂ ਅਫੀਮ 'ਚ ਗਰਕੀਆਂ।
ਹੂੰ
ਅਠਾਰਾਂ ਸੌ ਦੀ ਸ਼ਤਾਬਦੀ ਲੈ ਕੇ ਇਹ ਅਠਾਰਾਂ ਸੌ ਸੱਠ ਤੋਂ ਇੱਕ ਮੂਵਮੈਂਟ ਚੱਲੀ ਸੀਗੀ, ਅਫੀਮ ਵਾਰ ਹੋਈ ਸੀ ਵੀ ਅਸੀਂ ਅਫੀਮ ਤੋਂ ਨਿਜਾਤ ਕਿਵੇਂ ਪਾਉਣੀ ਆ।
ਹੂੰ
ਤੇ ਜਦੋਂ ਚਾਈਨਾ ਨੇ ਅਫੀਮ ਤੋਂ ਨਿਜਾਤ ਪਵਾਈ, ਫਿਰ ਜਾ ਕੇ ਤਰੱਕੀ ਵੱਲ ਵਧੀ ਸੀ ਉਹ।
ਹੂੰ ਇਹ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਗੂੰਜਿਆ ਸੀ ਵੀ ਚਾਈਨਾ ਦੀ ਪੀੜ੍ਹੀਆਂ ਨੇ ਇਹ ਖਰਾਬ ਕਰਤੀਆਂ ਅਫੀਮ ਨੇ, ਪਰ ਪੰਜਾਬ ਵਾਲੇ ਪਤਾ ਨਹੀਂ ਕਿਉਂ ਕਹਿ ਰਹੇ ਨੇ ਕਿ ਅਫੀਮ ਦੀ ਖੇਤੀ, ਪੋਸਤ ਦੀ ਖੇਤੀ ਜਿਹੜੀ ਆ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ।
ਉਹਦਾ ਕਾਰਨ ਸਿੰਥੈਟਿਕ ਨਸ਼ਾ ਹੈ।
ਹਾਂ
ਅੱਜ ਸਾਡਾ ਸਾਈਕੋਲੋਜੀ ਇਹ ਬਣ ਗਈ ਆ ਵੀ ਜੇ ਸਾਡੇ ਬੱਚੇ ਛੱਡ ਦੇਣ, ਆਲਟਰਨੇਟ ਮਿਲ ਜੇ ਸਿੰਥੈਟਿਕ ਨਸ਼ੇ ਦਾ, ਤੇ ਇਹਨਾਂ ਦੀ ਜਾਨਾਂ ਬਚ ਸਕਦੀਆਂ, ਇਹ ਆਪਦਾ ਵੰਸ਼ ਵਧਾਉਣ ਚ ਅੱਗੇ ਵੱਧ ਸਕਦੇ ਆ।
ਹੂੰ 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 ਹੂੰ
ਕਿਉਂਕਿ ਜਿਹੜੇ ਇਹ ਨਸ਼ੇ ਦਾ ਇੰਨੇ ਘਟੀਆ ਨਸ਼ੇ, ਇਹ ਤਾਂ ਸਾਡੀ ਨਸਲ ਕੁਸ਼ੀ ਹੈ, ਸਾਡੀਆਂ ਪੀੜ੍ਹੀਆਂ ਖਤਮ ਕਰਨ ਵੱਲ ਤੁਰੇ ਜਾ ਰਿਹਾ ਹੈਗਾ।
ਹੂੰ ਹੂੰ ਹੂੰ
ਪਰ ਸਰਕਾਰ ਚਾਹਵੇ ਤਾਂ ਇੱਕ ਪੱਤਾ ਨਹੀਂ ਹਿਲਦਾ, ਪਰ ਸਰਕਾਰਾਂ ਦੇ ਨੁਮਾਇੰਦੇ ਹੀ ਇਹ ਵਿੱਚ ਇਨਵੋਲਵ ਹੋ ਕੇ ਵਿਕਾਉਂਦੇ ਆ।
ਹੂੰ
ਬੜੀ ਦੁੱਖ ਵਾਲੀ ਗੱਲ ਆ, ਜਿਹੜੇ ਐਮ ਐਲ ਏ ਆ, ਮੰਤਰੀ ਆ, ਮੁੱਖ ਮੰਤਰੀ ਆ, ਉਹ ਵੀ ਸਾਡੇ ਵਰਗੇ ਆ, ਸਾਡੇ ਵਿੱਚੋਂ ਹੀ ਆ, ਸਾਡੀ ਪੱਗਾਂ ਬੰਨੀਆਂ ਹੈਗੀਆਂ।
ਹੂੰ ਹੂੰ ਹੂੰ
ਜਿਹੜੇ ਹੁਣ ਮੁੱਖ ਮੰਤਰੀ ਸਾਹਿਬ ਬਣੇ ਆ, ਇਹ ਤਾਂ ਹੈ ਆਮ ਕਰਦੇ, ਪਰ ਫਿਰ ਜੋ ਉਹਨਾਂ ਨੇ ਵਾਅਦੇ ਕੀਤੇ ਸੀਗੇ ਵਿਸ਼ੇਸ਼ ਤੌਰ ਤੇ ਨਸ਼ੇ ਤੇ, ਨਸ਼ੇ ਤੇ ਹਜੇ ਕੋਈ ਲਗਾਮ ਨਹੀਂ ਲਾ ਪਾਏ।
ਹੂੰ ਹੂੰ
ਤੇ ਫਿਰ ਜਿਹੜਾ ਆਵਾਮ ਹੈ, ਜਿਹੜਾ ਧਰਤੀ ਨਾਲ ਜੁੜਿਆ ਬੰਦਾ ਹੈਗਾ, ਉਹਨੂੰ ਆਪਦੇ ਪੁੱਤ ਦੀ ਫਿਕਰ ਹੈ।
ਹੂੰ ਹੂੰ
ਹੁਣ ਇਹ ਨਹੀਂ ਪਤਾ ਵੀ ਨਸ਼ਾ ਕਿੱਥੇ ਲੱਗ ਜਾਣਾ। ਉਹ ਕਹਿੰਦਾ ਚੱਲ ਯਾਰ ਫੀਮ ਖਾਣ ਲੱਗ ਜੂਗਾ, ਮਰਦਾ ਤਾਂ ਨਹੀਂ, ਕਮਲਾ ਤਾਂ ਨਹੀਂ ਹੁੰਦਾ।
ਹੂੰ ਹੂੰ ਹਾਂ
ਉਸ ਮਾਹੌਲ ਚੋਂ ਇਹ ਗੱਲ ਸਿਰਜੀ ਨਿਕਲੀ ਹੈਗੀ ਜਨਤਾ ਦੇ ਵਿੱਚ, ਯਾਰ ਅਫੀਮ ਮਿਲਣੀ ਚਾਹੀਦੀ ਹੈ।
ਹੂੰ ਤੇ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਮਾਹੌਲ ਨਸ਼ੇ ਦਾ ਸੁਧਰ ਸਕਦਾ ਜੇ ਅਫੀਮ ਦੀ ਖੇਤੀ, ਪੋਸਤ ਦੀ ਖੇਤੀ ਹੋਣ ਲੱਗ ਪਏ, ਜੇ ਇਹ ਠੇਕੇ ਖੁੱਲ੍ਹ ਜਾਣ ਜਿਵੇਂ ਰਾਜਸਥਾਨ ਦੇ ਵਿੱਚ ਖੁੱਲ੍ਹੇ ਨੇ, ਤੇ ਲੋ ਲੋਕਾਂ ਨਸ਼ੇ ਤੋਂ ਨਿਜਾਤ ਜਿਹੜੀ ਹੈ ਸਿੰਥੈਟਿਕ ਡਰੱਗ ਹੈਰੋਇਨ ਤੋਂ ਨਿਜਾਤ ਮਿਲ ਸਕਦੀ ਹੈ?
ਕੁਝ ਫਰਕ ਤਾਂ ਪਏਗਾ, ਮੇਰਾ ਮੰਨਣਾ ਇਹ ਆ।
ਹੂੰ
ਹੁਣ ਜਿਹੜੇ ਬੱਚੇ ਤਾਂ ਲੱਗ ਗਏ ਆ, ਉਹਨਾਂ ਨੂੰ ਤਾਂ ਅਫੀਮ ਨੇ ਕਰਨਾ ਕੁਝ ਨਹੀਂਗਾ, ਪਰ ਜਿਹੜੇ ਕੋਈ ਨਵਾਂ ਕੋਈ ਹੋਰ ਆ ਜਾਂ ਕਿਵੇਂ ਵੀ ਆ, ਕੁਝ ਫਰਕ ਤਾਂ ਪਏਗਾ।
ਹੂੰ ਅੱਛਾ ਜੀ।
ਜੇ ਕੋਈ ਨਵਾਂ ਨਵਾਂ ਲੱਗਿਆ ਹੈਗਾ, ਦੇਖੋ ਜਿਹੜੀ ਤੁਸੀਂ ਗੱਲ ਕੀਤੀ, ਉਹਨੂੰ ਕਹਿੰਦੇ ਕੁਦਰਤੀ ਚੀਜ਼ ਹੈ ਤਾਂ ਆਯੁਰਵੈਦਿਕ ਹੀ ਕੁਦਰਤੀ ਹੈ, ਇਹ ਦਵਾਈਆਂ 'ਚ ਪੈਂਦੀ ਹੈਗੀ ਆ।
ਹੂੰ ਹਾਂ ਹਾਂ ਹੂੰ
ਜਦੋਂ ਸਾਡੇ ਦਵਾਈਆਂ ਨਹੀਂ ਸੀਗੀਆਂ ਉਸ ਟਾਈਮ, ਜਦੋਂ ਸਾਡੇ ਯੁੱਧਾਂ ਵਿੱਚ ਬੰਦੇ ਫੱਟੜ ਹੁੰਦੇ ਸੀਗੇ, ਉਹਨਾਂ ਤੇ ਉੱਤੇ ਫੀਮ ਲਾਈ ਜਾਂਦੀ ਜ਼ਖਮਾਂ ਦੇ ਉੱਤੇ, ਉਹ ਫੀਮ ਲਾ ਕੇ ਸੁੰਨ ਕਰਦੇ ਸੀਗੇ, ਜਾਂ ਫੀਮ ਖਵਾ ਕੇ ਫਿਰ ਉਹਦਾ ਟਾਂਕਾ ਟੂੰਕਾ ਲਾਉਂਦੇ ਹੁੰਦੇ ਸੀਗੇ।
ਹੂੰ ਹੂੰ ਹੂੰ
ਹੈ ਤਾਂ ਪੇਨ ਕਿਲਰ ਟਾਈਪ ਸੀ, ਪਰ ਮਿਸਯੂਜ਼ ਤੁਸੀਂ ਕਿਸੇ ਚੀਜ਼ ਦਾ ਮਰਜ਼ੀ ਕਰ ਲਓ, excess of everything is bad.
ਹੂੰ ਹਾਂ ਹੂੰ ਹੂੰ ਹਾਂ ਦਵਾਈ ਵੱਧ ਖਾ ਲੋਗੇ ਤਾਂ ਨਸ਼ਾ।
ਰੋਟੀ ਵੱਧ ਖਾਓਗੇ ਤੇ ਤੁਹਾਨੂੰ ਢਿੱਡ ਦੁਖੂਗਾ, ਹਨਾ, ਨਸ਼ਾ ਗੱਲ ਇਹ ਆ।
ਹਾਂ
ਪਰ ਹਾਂ, ਜਿਹੜਾ ਮਾਹੌਲ ਪੰਜਾਬ 'ਚ ਬਣਾਇਆ ਗਿਆ, ਹਰੇਕ ਉਹੀ ਗੱਲ ਰਿਪੀਟ ਕਰੂੰਗਾ ਵੀ ਸਾਡੇ ਪੰਜਾਬੀਆਂ ਨੂੰ ਇਹ ਲੱਗਦਾ ਹੈਗਾ ਵੀ ਸਿੰਥੈਟਿਕ ਨਸ਼ੇ ਤੋਂ ਜਾਨ ਛੁੱਟ ਜੇ ਤੇ ਫੀਮ ਕੋਈ ਖਾਸ ਗੱਲ ਨਹੀਂ ਖਾਂਦਾ ਰਹੋ ਜਵਾਕ ਮੇਰਾ ਤਾਂ।
ਹੂੰ ਹੂੰ ਅੱਛਾ, ਜਿਹੜੀ ਖੇਤੀ ਹੁੰਦੀ ਆ, ਤੁਸੀਂ ਦੱਸਿਆ ਇੱਕ ਕਨਾਲ ਦੇ ਵਿੱਚ ਇੱਕ ਕਿਸਾਨ ਪਰਿਵਾਰ ਜਿਹੜਾ ਉਹ ਕਰ ਸਕਦਾ ਖੇਤੀ ਰਾਜਸਥਾਨ ਦੇ ਵਿੱਚ?
ਹਾਂਜੀ, ਬਸ ਇੱਕ ਕਨਾਲ ਦੇ ਵਿੱਚ ਇੱਕ ਇੱਕ ਯੂਨਿਟ ਨੂੰ ਇੱਕ ਕਨਾਲ ਜਾਂ ਡੇਢ ਕਨਾਲ, ਇਹ ਤੋਂ ਵੱਧ ਤੁਹਾਨੂੰ ਅਲਾਉਡ ਨਹੀਂ ਗਾ।
ਅਫੀਮ ਦੀ?
ਇਹ ਨਹੀਂ ਗਾ ਵੀ ਤੁਸੀਂ ਪੰਜ ਕਿੱਲੇ ਬੀਜ ਲਓਗੇ, ਦਸ ਕਿੱਲੇ ਬੀਜ ਲਓਗੇ, ਜਿਵੇਂ ਹੁਣ ਕਣਕ ਬੀਜਦੇ, ਝੋਨਾ ਬੀਜਦੇ ਅਸੀਂ ਨਾ, ਉਹ ਹਿਸਾਬ ਨਹੀਂ ਗਾ।
ਹੂੰ ਹੂੰ
ਪਰ ਹਾਂ, ਇੱਕ ਗੱਲ ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹੂੰਗਾ, ਸਰਕਾਰ ਕੋਈ ਵੀ ਹੈ, ਚਾਹੇ ਕੇਂਦਰ ਸਰਕਾਰ, ਮੈਂ ਸਰਕਾਰ ਨਹੀਂ ਸਰਕਾਰਾਂ, ਆਪਾਂ ਸਰਕਾਰ ਨਾਲ ਸ਼ਬਦ ਵਰਤੀਏ, ਸਰਕਾਰਾਂ ਵਰਤੀਏ, ਸਰਕਾਰਾਂ ਦੀ ਕਿਸਾਨ ਮਾਰੂ ਨੀਤੀ ਹੈਗੀ ਆ।
ਹੂੰ ਹੂੰ ਹੂੰ
ਇਹ ਅੱਜ ਤੋਂ ਕੋਈ ਪੰਦਰਾਂ ਸਾਲ ਪਹਿਲਾਂ ਇਹ ਥੋੜ੍ਹੀ ਸਖਤਾਈ ਘੱਟ ਹੁੰਦੀ ਸੀਗੀ, ਉਦੋਂ ਫੀਮ ਇੰਪੋਰਟ ਨਹੀਂ ਹੁੰਦੀ ਸੀਗੀ।
ਹੂੰ
ਹੁਣ ਇਸ ਟਾਈਮ ਛਿਆਸੀ ਪਰਸੈਂਟ ਫੀਮ ਦਵਾਈਆਂ ਵਾਸਤੇ ਇੰਪੋਰਟ ਹੁੰਦੀ ਆ।
ਹੂੰ
ਹੁਣ ਜਿਹੜੀ ਦਵਾਈਆਂ ਵਾਸਤੇ ਇੰਪੋਰਟ ਕੀਤੀ ਜਾ ਰਹੀ ਹੈਗੀ, ਉਹ ਫੀਮ ਅਸੀਂ ਪੈਦਾ ਕਰ ਸਕਦੇ ਹਾਂ। ਉਹਦੇ ਦੋ ਫਾਇਦੇ ਆ, ਇੱਕ ਤਾਂ ਸਾਡਾ ਰੈਵਨਿਊ ਵਧੂਗਾ।
ਹੂੰ ਹੂੰ
ਅੱਜ ਸਾਡਾ ਡਾਲਰ ਜਿਹੜਾ ਹੈਗਾ ਫੀਮ ਦੇ ਇੰਪੋਰਟ ਕਰਨ ਵਿੱਚ ਬਾਹਰ ਜਾਂਦਾ ਹੈਗਾ, ਤੇ ਸਾਡੇ ਉਹ ਡਾਲਰ ਬਾਹਰ ਜਾਂਦਾ, ਡਾਲਰ ਬਚੂ ਸਾਡਾ, ਤੇ ਇੱਕ ਕੁਛ ਨਾ ਕੁਛ ਤਾਂ ਕਿਸਾਨ ਨੂੰ ਬਦਲਵਾਂ ਪ੍ਰਬੰਧ ਮਿਲੇਗਾ, ਤੇ ਉਹਦਾ ਫਾਇਦਾ ਤਾਂ ਹੋਏਗਾ ਹੋਏਗਾ, ਸੈਂਟਰ ਸਰਕਾਰ ਨੂੰ ਫਾਇਦਾ ਹੋਏਗਾ, ਸਟੇਟ ਨੂੰ ਫਾਇਦਾ ਹੋਏਗਾ ਤੇ ਆਵਾਮ ਨੂੰ ਫਾਇਦਾ ਹੋਏਗਾ।
ਹੂੰ ਹੂੰ ਹੂੰ
ਹੁਣ ਅਗਲੀ ਗੱਲ ਜਿਹੜੀ ਮੈਂ ਆਖੀ ਸੀ ਕਿ ਹਲਵਾਈ ਮਠਿਆਈ ਨਹੀਂ ਖਾਂਦਾ ਹੁੰਦਾ, ਤੁਸੀਂ ਕੋਟੇ ਜਾ ਕੇ ਦੇਖਿਓ, ਜਿਹੜੇ ਫੀਮ ਪੈਦਾ ਕਰਦੇ ਉਹ ਖਾਂਦੇ ਨਹੀਂ ਗੇ।
ਹੂੰ ਹੂੰ ਅੱਛਾ, ਜੇ ਤੁਸੀਂ ਸਰਕਾਰ ਦਾ ਜ਼ਿਕਰ ਕੀਤਾ, ਕੇਂਦਰ ਸਰਕਾਰ ਦੀ ਕੀ ਪਾਲਿਸੀ ਆ, ਰਾਜਸਥਾਨ ਕੀ ਪਾਲਿਸੀ ਹੈ, ਕਿਸ ਪਾਲਿਸੀ ਤਹਿਤ ਉੱਥੇ ਬਿਜਾਈ ਹੁੰਦੀ ਹੈ, ਕਿਸ ਪਾਲਿਸੀ ਤਹਿਤ ਉਹਦੀ ਖਰੀਦ ਹੁੰਦੀ ਹੈ?
ਬੀਜਣ ਬਜਾਉਣ ਦਾ ਕੰਮ ਤਾਂ ਸਟੇਟ ਦਾ, ਖੇਤੀ ਸਟੇਟ ਦਾ ਵਿਸ਼ਾ ਹੈ, ਸੈਂਟਰ ਦਾ ਨਹੀਂ ਗਾ।
ਅੱਛਾ ਜੀ।
ਪਿਛਲੇ ਅੰਦੋਲਨ ਵਿੱਚ ਆਪਾਂ ਇਹ ਗੱਲ ਲੋਕਾਂ ਦੇ ਫਿੱਟ ਕੀਤੀ ਹੈਗੀ ਹੈ, ਇਹ ਖੇਤੀ ਹੈ, ਬਟ ਐਕਸਪੋਰਟ ਇੰਪੋਰਟ ਜਿਹੜੀ ਹੈਗੀ ਉਹ ਕੇਂਦਰ ਦੇ ਹੱਥ 'ਚ ਹੈ, ਉਹ ਸਟੇਟ ਦੇ ਹੱਥ 'ਚ ਹੈ।
ਹੂੰ ਹੂੰ ਹੂੰ
ਤੇ ਸਟੇਟ ਨੂੰ ਡਿਮਾਂਡ ਦਿੱਤੀ ਜਾਂਦੀ ਇੰਨੀ ਫੀਮ ਚਾਹੀਦੀ ਹੈ, ਫਿਰ ਸਟੇਟ ਉਹਦਾ ਏਰੀਆ ਘਟਾਉਂਦੀ ਹੈ,
ਹੂੰ
ਜਦੋਂ ਏਰੀਆ ਘਟ ਗਿਆ ਤੇ ਫਿਰ ਨੁਕਸਾਨ ਹੋ ਗਿਆ। ਆਹ ਗੱਲ
ਰਾਜਸਥਾਨ ਦੇ ਕਿੰਨੇ ਕੁ ਜਿਹੜੇ ਨੇ ਜਿੱਥੇ ਅਫੀਮ ਦੀ ਖੇਤੀ ਹੁੰਦੀ ਹੈ?
ਹੈ। ਕੋਟਾ, ਬਾਰਾਂ, ਚਿੱਤੌੜ, ਪ੍ਰਤਾਪਗੜ੍ਹ, ਬਸ ਆਹੀ ਹੈ ਚਾਰ ਪੰਜ।
ਤੁਹਾਨੂੰ ਕੀ ਲੱਗਦਾ ਹੈ ਕਿ ਕੁਝ ਮਾਤਰ ਜਿਹੜੇ ਜਿਸ ਤਰੀਕੇ ਨਾਲ ਪਹਿਲਾਂ ਕਿਹਾ ਮੱਧ ਪ੍ਰਦੇਸ਼ ਹੋ ਗਿਆ, ਰਾਜਸਥਾਨ ਜਾਂ ਜਾਂ ਕੁਝ ਪੂਰਵੰਚਲ ਦੇ ਵਿੱਚ ਇਹ ਖੇਤੀ ਹੁੰਦੀ ਆ, ਇਹ ਪੂਰੇ ਭਾਰਤ ਦੇ ਵਿੱਚ ਕਿਉਂ ਨਹੀਂ ਖੇਤੀ ਹੁੰਦੀ, ਜਾਂ ਪੰਜਾਬ ਦੇ ਵਿੱਚ ਕੀ ਲੱਗਦਾ ਕਿ ਕਿਉਂ ਨਹੀਂ ਇਹਦੀ ਇਜਾਜ਼ਤ ਦਿੱਤੀ ਜਾ ਰਹੀ ਕਿ ਪੰਜਾਬ ਦੇ ਵਿੱਚ ਇਹਦੀ ਖੇਤੀ ਹੋਵੇ, ਪੰਜਾਬ ਦੇ ਲੋਕਾਂ ਦਾ ਵੀ, ਪੰਜਾਬ ਦੇ ਕਿਸਾਨਾਂ ਦਾ ਰੈਵਨਿਊ ਵਧੇ ਕਿਤੇ ਨਾ ਕਿਤੇ ਇਹਦਾ?
ਹਕੀਕਤ ਇਹ ਆ, ਸਰਕਾਰਾਂ ਸਰਕਾਰ ਨਹੀਂ ਚਲਾਉਂਦੀ।
ਹੂੰ।
ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਆ, ਨਰਿੰਦਰ ਮੋਦੀ ਜੀ ਸਾਡੇ ਪ੍ਰਧਾਨ ਮੰਤਰੀ ਹੈ। ਮੈਂ ਨਹੀਂ ਚਾਹੁੰਦਾ, ਮੈਂ ਇਹ ਗੱਲ ਨਹੀਂ ਮੰਨ ਸਕਦਾ ਵੀ ਜਿਹੜੀ ਮੈਂ ਤੇਰੇ ਨਾਲ ਕਮਿਟਮੈਂਟ ਕੀਤੀ ਹੋਵੇ ਤੇ ਮੈਂ ਪੂਰੀ ਨਾ ਕਰਾਂ, ਕਿਉਂਕਿ ਮੈਨੂੰ ਆਵਦੀ ਇੱਜ਼ਤ ਪਿਆਰੀ ਹੈ। ਸਾਡੇ ਪ੍ਰਧਾਨ ਮੰਤਰੀ ਜੀ ਨੇ ਸਾਡਾ ਕਮਿਟਮੈਂਟ ਕੀਤੀ ਸੀਗੀ, ਤੁਸੀਂ ਮੈਨੂੰ ਪ੍ਰਧਾਨ ਮੰਤਰੀ ਬਣਾਓ, ਸੀ ਟੂ ਪਲੱਸ ਪੰਜਾਹ ਪਰਸੈਂਟ ਦੇ ਹਿਸਾਬ ਨਾਲ ਐਮ ਐਸ ਪੀ की गारंटी आपका फसल खरीदी जाएगी और पहले ही कलम से पहले ही कैबिनेट में आपको कर्ज मुक्त कर दिया जाएगा। ਜੇ ਐਡੀ ਵੱਡਾ ਵਾਅਦਾ ਕਰਕੇ ਪ੍ਰਧਾਨ ਮੰਤਰੀ ਨਹੀਂ ਕੀਤਾ, ਇਹਦਾ ਮਤਲਬ ਪ੍ਰਧਾਨ ਮੰਤਰੀ ਉੱਤੇ ਵੀ ਕੋਈ ਸੁਪਰ ਪਾਵਰ ਹੈ ਜਿਹੜੀ ਉਹਨੂੰ ਰੋਕ ਰਹੀ ਹੈ।
ਹੂੰ।
ਇਹ ਨੀਤੀਆਂ ਥਰੂ ਡਬਲਯੂ ਟੀ ਓ ਆਉਂਦੀਆਂ ਹੈਗੀਆਂ। ਰਾਜਸਥਾਨ ਵਿੱਚ ਵੀ ਪਹਿਲਾਂ ਸਾਡੇ ਪੋਸਤ ਦੇ ਠੇਕੇ ਹੁੰਦੇ ਸੀਗੇ, ਉਦੋਂ ਪਹਿਲਾਂ ਫੀਮ ਪਰਮਿਟ ਤੇ ਮਿਲਦੀ ਸੀਗੀ ਤੇ ਹੁਣ ਪੋਸਤ ਦੇ ਠੇਕੇ ਬੰਦ ਕਰਤੇ, ਪਰਮਿਟ ਲਈ ਫੀਮ ਮਿਲਣੀ ਬੰਦ ਹੋ ਗਈ, ਕੁਛ ਨਹੀਂਗਾ। ਉਹਦਾ ਕਾਰਨ ਕੀ ਹੈ? ਡਬਲਯੂ ਟੀ ਓ ਨੇ ਜਿਹੜੇ ਛੋਟੇ ਕਿਸਾਨ ਹੈ ਉਹਨਾਂ ਨੂੰ ਮਜ਼ਦੂਰੀ 'ਚ ਤਬ- ਤਬ- ਤਬਦੀਲ ਕਰਨਾ ਹੈ ਤਾਂ ਕਿ ਉਹਨੂੰ ਸਸਤੀ ਲੇਬਰ ਮਿਲੇ। ਦੂਜਾ ਕੰਮ ਕੀ ਹੈ ਵੀ ਜਦੋਂ ਛੋਟੇ ਕਿਸਾਨ ਨੂੰ ਮਜਬੂਰ ਕਰਨਾ ਹੈ ਤੇ ਵੱਡਾ ਕਿਸਾਨ ਕਮਜ਼ੋਰ ਹੋਏਗਾ।
ਹੂੰ।
ਵੈਸੇ ਤਾਂ ਸੀਲਿੰਗ ਲੱਗ ਗਈ, ਵੱਡਾ ਕਿਸਾਨ ਤਾਂ ਹੈ ਹੀ ਕੋਈ ਨਹੀਂਗਾ। ਆਪਣੇ ਸਤਾਰਾਂ ਅਠਾਰਾਂ ਏਕੜ ਦੀ ਸੀਲਿੰਗ ਹੈਗੀ ਆ, ਸਾਡੇ ਛਿਆਲੀ ਵਿੱਘਿਆਂ ਦੀ ਸੀਲਿੰਗ ਹੈਗੀ ਆ। ਹੁਣ ਛਿਆਲੀ ਵਿੱਘਿਆਂ ਵਾਲਾ ਕਿੱਡਾ ਵੱਡਾ ਕਿਸਾਨ ਹੁੰਦਾ? ਪਰ ਇਹ ਫਿਰ ਵੱਡਾ ਕਿਸਾਨ ਕਹਿੰਦੇ ਮੰਨ ਲੈਂਦੇ, ਛਿਆਲੀ ਵਿੱਘਿਆਂ ਵਾਲਾ ਜਿਹੜਾ ਕਿਸਾਨ ਹੈ ਉਹ ਵੀ ਘੱਟ, ਜਾਣੀ ਕਿ ਉਹਦੀ ਇਨਕਮ ਘਟੂਗੀ। ਸਾਡੇ ਤੁਸੀਂ ਤਾਜੁਬ ਕਰੋਗੇ, ਛਿਆਲੀ ਵਿੱਘਿਆਂ ਤੇ ਸਾਡੀ ਮੈਕਸਿਮਮ ਇਨਕਮ ਜਿਹੜੀ ਹੈਗੀ ਆ ਸਾਲ ਦੀ ਅੱਠ ਤੋਂ ਨੌਂ ਲੱਖ ਰੁਪਈਆ। ਹੁਣ ਅੱਠ ਨੌਂ ਲੱਖ ਰੁਪਈਆ ਵਾਲਾ ਕਿਸਾਨ ਕਿੱਡਾ ਵੱਡਾ ਹੋ ਗਿਆ? ਇਹ ਗਲਤ ਧਾਰਨਾ ਪਾਲੀਆਂ ਜਾ ਰਹੀਆਂ ਹੈਗੀਆਂ। ਜੇ ਕਿਸੇ ਕੋਲ ਕਾਰ ਹੈਗੀ ਆ ਜਾਂ ਕੋਈ ਵੱਡਾ ਟਰੈਕਟਰ ਹੈਗਾ, ਉਹਨੇ ਕਿਸਾਨੀ ਦੇ ਨਾਲ ਸਾਈਡ ਬਿਜ਼ਨਸ ਕੀਤਾ ਹੋਇਆ। ਹੁਣ ਮੁੜ ਕੇ ਫਿਰ ਮੁੱਦੇ ਤੇ ਆਉਣਾ ਹੈਗਾ ਵੀ ਇਹ ਰੈਵਨਿਊ ਵੱਧ ਸਕਦਾ ਹੈ, ਸਰਕਾਰਾਂ ਕਰਦੀਆਂ ਕਿਉਂ ਨਹੀਂ ਗੀਆਂ? ਸਰਕਾਰਾਂ ਦੇ ਉੱਤੇ ਵੱਡਾ ਜਿਹੜਾ ਗਲਬਾ ਹੈ ਉਹ ਡਬਲਯੂ ਟੀ ਓ ਦਾ ਹੈ।
ਕਿ ਭਾਰਤ ਦੇ ਵਿੱਚ ਵੀ ਅਫਗਾਨਿਸਤਾਨ ਤੋਂ ਅਫੀਮ ਆ ਰਹੀ ਹੈ?
ਬਿਲਕੁਲ, ਜਿਹੜੀ ਛਿਆਸੀ ਪਰਸੈਂਟ ਇੰਪੋਰਟ ਹੋ ਰਹੀ ਹੈ, ਕਿੱਥੋਂ ਆ ਰਹੀ ਹੈ ਉਹ?
ਹੂੰ।
ਕੰ- ਬਾਹਰਲੀ ਕੰਟਰੀਜ਼ ਤੋਂ ਆ ਰਹੀ ਹੈ ਨਾ। ਮੈਨੂੰ ਚੀਜ਼ ਮੈਂ ਮੈਂ ਪੈਦਾ ਨਹੀਂ ਕਰ ਰਿਹਾ, ਕੰਪਨੀਆਂ ਦੀ ਡਿਮਾਂਡ ਮੈਡੀਕਲ ਦੀ।
ਹੂੰ।
ਸਾਡੇ ਕੋਲੇ ਆਂਕੜੇ ਆ ਵੀ ਛਿਆਸੀ ਪਰਸੈਂਟ ਇੰਪੋਰਟ ਹੋ ਰਹੀ ਹੈ। ਹੁਣ ਛਿਆਸੀ ਪਰਸੈਂਟ ਜਿਹੜੀ ਇੰਪੋਰਟ ਹੋ ਰਹੀ ਹੈ, ਭਾਵੇਂ ਅਫਗਾਨਿਸਤਾਨ ਤੋਂ ਹੋਵੇ, ਭਾਵੇਂ ਪਾਕਿਸਤਾਨ ਤੋਂ ਹੋਵੇ, ਕਿਤੋਂ ਆ ਤਾਂ ਬਾਹਰੋਂ ਰਹੀ ਹੈ ਨਾ। ਤੇ ਸਾਡੀ ਲੜਾਈ ਕੀ ਹੈ ਵੀ ਪੈਦਾ ਅਸੀਂ ਕਰ ਸਕਦੇ ਹਾਂ। ਹੁਣ ਇਸ ਸਾਲ ਇਹਨਾਂ ਨੇ ਪਾਮ ਆਇਲ ਤੇ ਦਾਲਾਂ ਢਾਈ ਲੱਖ ਕਰੋੜ ਦੀਆਂ ਇੰਪੋਰਟ ਕੀਤੀਆਂ, ਜਦ ਕਿ ਅਸੀਂ ਕਹਿੰਦੇ ਵੀ ਸਾਨੂੰ ਦੱਸੋ ਤੁਹਾਨੂੰ ਦਾਲ ਚਾਹੀਦੀ ਆ, ਸਰੋਂ ਚਾਹੀਦੀ ਆ, ਅਸੀਂ ਪੈਦਾ ਕਰਕੇ ਦੇਵਾਂਗੇ। ਉੱਨੀ ਸੌ ਪੈਂਹਠ ਦੇ ਵਿੱਚ ਜਦੋਂ ਖੇਤੀ ਤੇ ਐਡਾ ਵੱਡਾ ਸੰਕਟ ਸੀਗਾ, ਜਦੋਂ ਅਸੀਂ ਠੂਠਾ ਫੜ ਕੇ ਅਮਰੀਕਾ ਕੋਲ ਜਾਂਦੇ ਸੀ ਕਣਕ ਦੇ ਦੇ, ਜਦੋਂ ਲਾਲ ਬਹਾਦਰ ਸ਼ਾਸਤਰੀ ਨੂੰ ਗੱਲ ਕਹਿਣੀ ਪਈ ਸੀ ਕਿ ਮੇਰੇ ਦੇਸ਼ ਵਾਸੀਓ ਇੱਕ ਦਿਨ ਦਾ ਵਰਤ ਰੱਖਿਆ ਕਰੋ, ਉਸ ਟਾਈਮ ਸਾਡੇ ਕੋਲ ਟਰੈਕਟਰ ਵੀ ਨਹੀਂ ਸੀਗੇ, ਮਸ਼ੀਨਰੀ ਯੁੱਗ ਨਹੀਂ ਸੀਗਾ। ਤੇ ਤੁਸੀਂ ਤਾਜੁਬ ਕਰੋਗੇ, ਤਿੰਨ ਸਾਲਾਂ ਦੇ ਵਿੱਚ ਵਿੱਚ ਇੰਡੀਆ ਸੈਲਫ ਡਿਪੈਂਡੈਂਟ ਹੋ ਗਿਆ ਸੀਗਾ। ਤੇ ਉਸ ਟਾਈਮ ਅਨਾਜ ਸਕੂਲਾਂ ਦੇ ਕਮਰੇ 'ਚ ਰੱਖਿਆ ਗਿਆ ਸੀਗਾ, ਅ- ਜਿਹੜੇ ਟ੍ਰੇਨ ਦੇ ਪਲੇਟਫਾਰਮ ਸੀਗੇ ਉਹਨਾਂ ਤੇ ਰੱਖਿਆ ਗਿਆ ਸੀਗਾ, ਕਿਉਂਕਿ ਅਨਾਜ ਨੂੰ ਐਂ ਸੰਭਾਲਿਆ ਸੀਗਾ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜੇ ਅਸੀਂ ਉਸ ਟਾਈਮ ਉਹਨਾਂ ਹਾਲਾਤਾਂ ਵਿੱਚ ਦੇਸ਼ ਨੂੰ ਤਿੰਨ ਸਾਲਾਂ ਵਿੱਚ ਆਤਮ ਨਿਰਭਰ ਕਰ ਸਕਦੇ ਹਾਂ ਤੇ ਠੂਠਾ ਛਡਾ ਸਕਦੇ ਹਾਂ ਤੇ ਮਾਣ ਨਾਲ ਜਿਉਣਾ, ਸਾਡਾ ਪ੍ਰਧਾਨ ਮੰਤਰੀ ਕਿਤੇ ਜਾਵੇ ਮੰਗਣ ਨਾ ਜਾਵੇ, ਅਸੀਂ ਇਹ ਕਰ ਸਕਦੇ ਹਾਂ। ਤੇ ਅੱਜ ਦੇ ਦਿਨ ਸਰਕਾਰ ਮੂੰਹੋਂ ਕੱਢੇ ਵੀ ਛੋਲੇ ਚਾਹੀਦੇ ਆ ਕਿ ਫੀਮ ਚਾਹੀਦੀ ਆ ਕਿ ਤੁਹਾਨੂੰ ਅਰਹਰ ਚਾਹੀਦੀ ਹੈ ਕਿ ਮੂੰਗ ਚਾਹੀਦੀ ਹੈ ਕਿ ਕਣਕ ਚਾਹੀਦੀ ਹੈ, ਜਿੰਨੀ ਕਹਿਣਗੇ ਉਨੀ ਪੈਦਾ ਕਰਕੇ ਦੇਵਾਂਗੇ। ਇਹ ਸਾਡੀ ਕਮਿਟਮੈਂਟ ਆ ਸਰਕਾਰ ਨਾਲ। ਪਰ ਸਰਕਾਰ ਆਪਦੇ ਆਵਾਮ ਬਾਰੇ ਸੋਚੇ ਤੇ ਡਬਲਯੂ ਟੀ ਏ ਦੇ ਗਲਬੇ ਚੋਂ ਬਾਹਰ ਨਿਕਲ ਕੇ ਆਵੇ, ਕਿਉਂਕਿ ਸਾਨੂੰ ਪਤਾ ਹੈ ਮਜਬੂਰ ਹੈ।
ਹੂੰ
ਪਰ ਇਸ ਟਾਈਮ ਸਰਕਾਰ ਦਾ ਕੰਮ ਕੀ ਹੈ? ਸਰਕਾਰ ਨੂੰ ਦੱਸਣਾ ਚਾਹੀਦਾ ਡਬਲਯੂ ਟੀ ਓ ਨੂੰ ਵੀ ਤੇਰਾਂ ਮਹੀਨੇ ਪਹਿਲਾਂ ਅੰਦੋਲਨ ਹੋਇਆ,
ਹੂੰ
ਕਿਸਾਨ ਜਾਗ ਚੁੱਕੇ ਆ, ਦੁਬਾਰਾ ਫਿਰ ਇੰਡੀਆ 'ਚ ਅੰਦੋਲਨ ਹੋ ਰਿਹਾ ਬਹੁਤ ਵੱਡੇ ਲੈਵਲ ਤੇ। ਤੇ ਇਹ ਅੰਦੋਲਨ ਇਕੱਲੇ ਪੰਜਾਬ ਦਾ ਨਹੀਂਗਾ, ਤੁਸੀਂ ਵੇਖਿਆ ਹੋਣਾ ਰੇਲ ਰੋਕੋ ਜਿਹੜਾ ਹੈਗਾ ਘੱਟੋ ਘੱਟ ਦੋ ਸੌ ਤਿੰਨ ਥਾਵਾਂ ਤੋਂ ਹੋਇਆ ਪੂਰੇ ਇੰਡੀਆ ਵਿੱਚ। ਮੱਧ ਪ੍ਰਦੇਸ਼ ਵਿੱਚ ਅੱਜ ਤੱਕ ਦੀ ਰੇਲ ਹੀ ਰੋਕੀ ਗਈ, ਪਹਿਲੀ ਵਾਰੀ ਮੱਧ ਪ੍ਰਦੇਸ਼ ਵਿੱਚ ਰੇਲ ਰੋਕਣ ਵਾਸਤੇ ਸੜਕ ਤੇ ਉਹ ਰੇਲਵੇ ਟਰੈਕ ਤੇ ਗਏ ਹੈਗੇ ਆ।
ਹੂੰ ਹੂੰ
ਬਾਈ ਕੰਟਰੀਆਂ ਵਿੱਚ ਇਸ ਟਾਈਮ ਪ੍ਰੋਟੈਸਟ ਚੱਲ ਰਿਹਾ ਹੈਗਾ, ਕੋਈ ਤਾਂ ਫਸਲ ਦੀ ਕੀਮਤ ਨੂੰ ਲੈ ਕੇ ਕਰ ਰਿਹਾ ਹੈਗਾ, ਕੋਈ ਸਬਸਿਡੀ ਵਾਸਤੇ ਕਰ ਰਿਹਾ ਹੈਗਾ। ਦੋ ਹਜ਼ਾਰ ਤੇਈ ਦੇ ਵਿੱਚ ਪੈਂਹਠ ਕੰਟਰੀਆਂ ਵਿੱਚ ਕਿਸਾਨ ਪ੍ਰੋਟੈਸਟ ਹੋਏ ਆ। ਸੋ ਸਰਕਾਰ ਨੂੰ ਉਹਨਾਂ ਗੱਲਾਂ ਦਾ ਹਵਾਲਾ ਦੇ ਕੇ, ਆਪਦੇ ਦੇਸ਼ ਦਾ ਹਵਾਲਾ ਦੇ ਕੇ, ਤੇ ਸਭ ਤੋਂ ਵੱਡੀ ਗੱਲ ਹੈ ਵੀ ਸਾਡਾ ਦੇਸ਼ ਅਮਰੀਕਾ ਇੰਗਲੈਂਡ ਦੀ ਤਰਜ਼ ਤੇ ਨਹੀਂ ਚੱਲ ਸਕਦਾ, ਕਿਉਂਕਿ ਅਮਰੀਕਾ ਵਿੱਚ ਦੋ ਪਰਸੈਂਟ ਫਾਰਮਰ ਹੈ, ਯੂਰਪ ਵਿੱਚ ਸੌ ਪਰਸੈਂਟ ਫਾਰਮਰ ਹੈ ਤੇ ਇੱਥੇ ਸੱਠ ਪਰਸੈਂਟ ਫਾਰਮਰ ਹੈ।
ਹੂੰ ਹੂੰ ਹੂੰ
ਤੇ ਸਾਡੀ ਜਿਹੜੀ ਆਰਥਿਕਤਾ ਨਿਰਭਰ ਹੀ ਖੇਤੀ ਤੇ ਕਰਦੀ ਹੈ, ਤੇ ਜਿਹੜੀ ਰੀੜ੍ਹ ਦੀ ਹੱਡੀ ਹੈ ਅਗਰ ਉਹ ਖਰਾਬ ਹੋ ਜੇ ਤੇ ਸਰੀਰ ਨਿਕੰਮਾ ਹੋ ਜਾਂਦਾ। ਸਾਡੀ ਰੀੜ੍ਹ ਦੀ ਹੱਡੀ ਭਾਰਤ ਦੀ ਖੇਤੀ ਹੈ, ਆਰਥਿਕਤਾ ਸਾਡੀ ਗ੍ਰਾਮੀਣ ਭਾਰਤ ਹੈਗਾ। ਅਗਰ ਗ੍ਰਾਮੀਣ ਭਾਰਤ ਤੇ ਚੋਟ ਕਰੋਗੇ ਤੇ ਭਾਰਤ ਕਦੀ ਵੀ ਵਿਸ਼ਵ ਗੁਰੂ ਨਹੀਂ ਬਣ ਸਕਦਾ, ਉਲਟਾ ਗੁਲਾਮ ਗੁਲਾਮੀ ਵੱਲ ਵਧਿਆ।
ਰਾਜਸਥਾਨ ਦੇ ਵਿੱਚ ਜਿਹੜੇ ਕਿਸਾਨ ਅਫੀਮ ਦੀ ਖੇਤੀ ਕਰਦੇ ਨੇ, ਤੁਸੀਂ ਦੱਸਿਆ ਕਿ ਇੱਕ ਕਨਾਲ ਦੋ ਕਨਾਲ ਦੇ ਵਿੱਚ ਕਰਦੇ ਨੇ, ਬਾਕੀ ਜਿਹੜੀ ਜ਼ਮੀਨ ਹੈ ਬਾਕੀ ਕੀ ਕਰਦੇ ਨੇ, ਖੇਤੀ ਕੀ ਕਰਦੇ ਨੇ ਬਾਕੀ ਉਹ?
ਰਾਜਸਥਾਨ ਬੜਾ ਵੱਡਾ ਪ੍ਰਦੇਸ਼ ਹੈ, ਇਹ 'ਚ ਬਹੁਤ ਫਸਲਾਂ ਹੁੰਦੀਆਂ। ਹੁਣ ਜਿੱਥੇ ਤੁਸੀਂ ਜਾਓਗੇ ਕੋਟੇ, ਤੁਹਾਨੂੰ ਉੱਥੇ ਲਸਣ ਦੀ ਖੇਤੀ ਮਿਲੂਗੀ, ਤੁਹਾਨੂੰ ਉੱਥੇ ਪਿਆਜ਼ ਦੀ ਖੇਤੀ ਮਿਲੂਗੀ, ਤੁਹਾਨੂੰ ਉੱਥੇ ਕਣਕ ਵੀ ਮਿਲੂਗੀ, ਤੁਹਾਨੂੰ ਛੋਲੇ ਮਿਲਣਗੇ, ਤੁਹਾਨੂੰ ਸਰ੍ਹੋਂ ਵੀ ਮਿਲੂਗੀ, ਤੁਹਾਨੂੰ ਜੀਰਾ ਵੀ ਮਿਲੂਗਾ, ਇਸਬਗੋਲ ਵੀ ਮਿਲੇਗਾ, ਮਹਿੰਦੀ ਮਿਲੇਗੀ, ਅੱਛਾ ਜੌਂ ਮਿਲਣਗੇ।
ਹੂੰ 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 ਹੂੰ
ਉਸ ਤੋਂ ਬਾਅਦ ਤੁਹਾਡੇ ਫਰੂਟ ਹੈ, ਆਪਣੇ ਸਵਾਈ ਮਾਧੋਪੁਰ ਜਾਓਗੇ ਅਮਰੂਦਾਂ ਦੇ ਬਾਗ ਆ, ਗੰਗਾਨਗਰ ਜਾਓਗੇ ਕਿੰਨੂਆਂ ਦੇ ਬਾਗ ਆ, ਨਿੰਬੂਆਂ ਦੇ ਬਾਗ ਆ।
ਹੂੰ ਹੂੰ ਹੂੰ
ਰਾਜਸਥਾਨ ਦੇ ਵਿੱਚ ਖੇਤੀ ਲਗਭਗ ਸਾਰੀ ਹੁੰਦੀ ਆ, ਝੋਨਾ ਵੀ ਹੁੰਦਾ ਕੁਛ ਏਰੀਏ ਵਿੱਚ।
ਹੂੰ
ਅੱਛਾ, ਯਾਨੀ ਕਿ ਰਾਜਸਥਾਨ ਐਸੀ ਕੋਈ ਫਸਲ ਨਹੀਂ ਗੀ ਜਿਹੜੀ ਨਾ ਹੁੰਦੀ ਹੋਵੇ ਲਗਭਗ।
ਅਫੀਮ ਨੂੰ ਲੈ ਕੇ ਕਰਪਸ਼ਨ ਹੁੰਦੀ ਹੈ ਰਾਜਸਥਾਨ ਦੇ ਵਿੱਚ?
ਜਿੱਥੇ ਸਰਕਾਰ ਤੋਂ ਪਰਮਿਟ ਲੈਣਾ ਪਊਗਾ ਉੱਥੇ ਕਰਪਸ਼ਨ ਹੋਏਗੀ ਹੋਏਗੀ।
ਹੂੰ
ਜੇ ਮੈਂ ਆਪਦੀ ਜ਼ਮੀਨ ਦੀ ਹੱਦਬੰਦੀ ਵੀ ਕਰਵਾਉਣੀ ਆ ਨਾ, ਤਾਂ ਵੀ ਪਟਵਾਰੀ ਕਹਿੰਦਾ ਮੇਰੇ ਇੰਨੇ ਪੈਸੇ ਲੱਗਣਗੇ।
ਹੂੰ ਹੂੰ ਹੂੰ
ਗਲਤ ਨਹੀਂ ਕਹਿ ਰਿਹਾ ਮੈਂ? ਤੇ ਜਦੋਂ ਅਸੀਂ ਸਰਕਾਰ ਤੋਂ, ਸਰਕਾਰੀ ਕਰਮਚਾਰੀ ਤੋਂ ਪਟਾ ਲੈਣਾ, ਪਟਾ ਲੈਣ ਵਾਸਤੇ ਤੁਹਾਨੂੰ ਪਤਾ ਪਟਾ ਫੇਰ ਹੀ ਮਿਲੂਗਾ ਜੇ ਮੈਂ ਪਟੇ ਦੇ ਉੱਤੇ ਭਾਰ ਰੱਖਿਆ ਹੋਊਗਾ। ਇਹ ਤਾਂ ਇੱਕ ਰਿਵਾਜ ਬਣ ਗਿਆ ਜਿਹੜਾ ਬਹੁਤ ਮਾੜਾ ਰਿਵਾਜ ਆ।
ਹੂੰ
ਸਰਕਾਰੀ ਦਫ਼ਤਰ ਜਾਣ ਦਾ ਮਤਲਬ ਇਹ ਆ ਵੀ ਜਾਂ ਤਾਂ ਕੋਈ ਦਲਾਲ ਲੱਭੋ ਤੇ ਜਾਂ ਕੋਈ ਸਟਰੋਂਗ ਯੂਨੀਅਨ ਹੋਵੇ ਜਿਹਦੇ ਡਰ ਤੋਂ ਕੰਮ ਹੋਵੇ।
ਹੂੰ
ਦੋ ਤਰੀਕੇ ਹੀ ਬਸ।
ਅੱਛਾ, ਜਦੋਂ ਅਫੀਮ ਦੀ ਖੇਤੀ ਤਿਆਰ ਹੋ ਜਾਂਦੀ ਹੈ, ਜਦੋਂ ਅਫੀਮ ਉਤਾਰੀ ਜਾਂਦੀ, ਉਦੋਂ ਵੀ ਕਰਪਸ਼ਨ ਹੁੰਦੀ ਹੈ? ਕਿਸਾਨ ਬਲੈਕ ਦੇ ਵਿੱਚ ਵੀ ਵੇਚਦਾ ਅਫੀਮ ਇਹ?
ਜਿਹੜੀ ਅੱਜ ਫੀਮ ਬਾਜ਼ਾਰ 'ਚ ਮਿਲ ਰਹੀ ਹੈ ਕਿੱਥੋਂ ਆ ਰਹੀ ਹੈ?
ਹਾਂ ਹੂੰ
ਦਿਨੇ ਪ੍ਰਸ਼ਾਸਨ, ਰਾਤ ਨੂੰ ਪ੍ਰਸ਼ਾਸਨ ਨਹੀਂ ਉੱਥੇ, ਠੀਕ ਹੈ ਨਾ?
ਹਾਂ, ਰਾਤ ਨੂੰ ਨਹੀਂ ਹੈਗਾ।
ਵੀ ਕੰਮ ਉਹੀ ਰੁਕਦਾ ਜਿਹਦੀ ਨੀਤ ਸਾਫ਼ ਹੋਵੇ। ਜੇ ਮੇਰੀ ਨੀਤ ਮਾੜੀ ਆ, ਤੁਸੀਂ ਮੇਰੇ ਤੇ ਕਿੰਨੇ ਪਹਿਰੇ ਲਾ ਲਓ, ਮੈਂ ਆਪਦਾ ਕੰਮ ਕਰ ਹੀ ਜਾਣਾ ਹੈਗਾ। ਤੇ ਨੀਤ ਸਾਫ਼ ਉਦੋਂ ਹੁੰਦੀ ਹੈ ਜਦੋਂ ਸਰਕਾਰ ਦਾ ਤੇ ਆਵਾਮ ਦਾ ਇੱਕ ਦੂਜੇ ਤੇ ਵਿਸ਼ਵਾਸ ਹੋਵੇ। ਸਾਡਾ ਆਵਾਮ ਨੂੰ ਇਸ ਟਾਈਮ ਆਪਦੀਆਂ ਸਰਕਾਰਾਂ ਤੇ ਤੇ ਪ੍ਰਸ਼ਾਸਨ ਤੇ ਵਿਸ਼ਵਾਸ ਉੱਠ ਚੁੱਕਿਆ, ਜਿਹੜੀ ਸਭ ਤੋਂ ਮਾੜੀ ਗੱਲ ਹੈ।
ਜਿਹੜੀ ਬਲੈਕ ਹੁੰਦੀ ਉਹ ਵੀ ਤੇ ਪ੍ਰਸ਼ਾਸਨ ਦੇ ਮਿਲੀ ਭੁਗਤ ਨਾਲ ਹੁੰਦੀ ਹੋਵੇਗੀ।
ਅਡਾਣੀ ਪੋਰਟ ਤੋਂ ਕਿੰਨੀ ਕਿੰਨੀ ਵੱਡੀ ਖੇਪਾਂ ਫੜੀਆਂ ਗਈਆਂ ਤੇ ਇੱਕ ਟੀਵੀ ਚੈਨਲ ਤੇ ਸਟੋਰੀ ਨਹੀਂ ਬਣੀ, ਮੈਂ ਸੁਣੀ ਨਹੀਂ ਤੱਕ ਕਦੀ। ਜੇ ਟਮਾਟਰ ਸੱਠ ਰੁਪਏ ਕਿਲੋ ਹੋ ਜਾਣ ਤੇ ਜੋ ਰੌਲਾ ਪਾਉਣ ਲੱਗਦੇ ਹੈਗੇ ਆ, ਰਸੋਈ ਸੇ ਟਮਾਟਰ ਹੁਆ ਬਾਹਰ, ਮਹਿੰਗਾਈ ਬੜ ਗਈ, ਜਦ ਕਿ ਕਿਸਾਨ ਨੇ ਪੰਜ ਰੁਪਏ ਕਿਲੋ ਵੇਚਿਆ ਹੁੰਦਾ। ਅਸੀਂ ਕਿਉਂ ਮੰਗ ਰਹੇ ਹਾਂ ਐਮਐਸਪੀ ਦੀ ਖਰੀਦ ਦਾ ਗਰੰਟੀ ਕਾਨੂੰਨ? ਕਰਪਸ਼ਨ ਘਟੇਗੀ, ਬਲੈਕ ਮਾਰਕੀਟਿੰਗ ਘਟੇਗੀ। ਅੱਜ ਕਦੀ ਵੀ ਕਿਸਾਨ ਨੂੰ ਆਲੂ ਦਾ ਰੇਟ, ਗੰਢੇ ਦਾ ਰੇਟ, ਲਸਣ ਦਾ ਰੇਟ, ਜੋ ਰੇਟ ਵਿਕਦਾ ਉਦੋਂ ਦਸਵਾਂ ਹਿੱਸਾ ਮਿਲਦਾ। ਮੈਂ ਤਾਂ ਗੱਲ ਕਰ ਰਿਹਾ, ਆਲੂ ਤੇ ਗੰਢਾ ਸਾਡਾ ਕਦੇ ਦਸ ਰੁਪਏ ਕਿਲੋ ਉੱਤੇ ਵਿਕਿਆ ਨਹੀਂ, ਜਿਹੜਾ ਸੱਠ ਸੱਠ ਰੁਪਏ, ਅੱਸੀ ਰੁਪਏ ਕਿਲੋ ਬਾਜ਼ਾਰ 'ਚ ਵਿਕਦਾ ਰਿਹਾ ਹੈਗਾ। ਲਸਣ ਸਾਡਾ ਕਦੀ ਵੀਹ ਤੀਹ ਚਾਲੀ ਰੁਪਏ ਕਿਲੋ ਉੱਤੇ ਵਿਕਿਆ ਨਹੀਂ, ਜਿਹੜੇ ਕਈ ਵਾਰੀ ਢਾਈ ਢਾਈ ਸੌ, ਤਿੰਨ ਤਿੰਨ ਸੌ ਰੁਪਏ ਕਿਲੋ ਹੋ ਜਾਂਦਾ ਹੈਗਾ।
ਇਸੇ ਤਰੀਕੇ ਨਾਲ ਅਫੀਮ ਦੀ ਖੇਤੀ ਫਿਰ ਹੋਵੇਗੀ ਕਿ ਜਿਹੜਾ ਭਾਅ ਕਿਸਾਨ ਨੂੰ ਮਿਲਣਾ ਉਹ ਬਹੁਤ ਲੋ ਪ੍ਰਾਈਸ ਹੋਵੇਗਾ, ਪਰ ਜਿਹੜੇ ਧਨਾੜ ਵਾ ਉਹਨਾਂ ਨੇ ਕਬਜ਼ਾ ਕੀਤਾ ਹੋਵੇਗਾ ਇਸ ਸਾਰੇ ਖੇਤੀ ਦੇ ਉੱਤੇ, ਚਾਹੇ ਅਫੀਮ ਦੀ ਖੇਤੀ ਆ, ਲਸਣ ਦੀ ਆ, ਚਾਹੇ ਕਣਕ ਆ, ਚਾਹੇ ਗੰਢੇ ਨੇ, ਜਾਂ ਕੁਝ ਵੀ ਆ। ਜਿਵੇਂ ਜਿਸ ਤਰੀਕੇ ਨਾਲ ਤੁਹਾਡਾ ਅੰਦੋਲਨ ਚੱਲ ਰਿਹਾ ਹੈ ਐਮਐਸਪੀ ਨੂੰ ਲੈ ਕੇ ਕਿ ਸਾਨੂੰ ਐਮਐਸਪੀ ਦਿੱਤੀ ਜਾਵੇ, ਘੱਟੋ ਘੱਟ ਖਰੀਦ ਮੁੱਲ ਜਿਹੜਾ ਉਹ ਤੈਅ ਕੀਤਾ ਜਾਵੇ, ਤੇ ਫਿਰ ਇਸੇ ਤਰੀਕੇ ਨਾਲ ਫਿਰ ਅਫੀਮ ਤੇ ਹੋਵੇਗਾ, ਫਿਰ ਉਹ ਬਹੁਤੀ ਤੇ ਕਾਰ ਕਰ ਕਰਯੋਗ ਹੈਗੇ ਨਹੀਂ ਉਹ ਵੀ।
ਨਹੀਂ ਨਹੀਂ, ਤੁਸੀਂ ਗੱਲ ਸਮਝ ਨਹੀਂ ਗਏ। ਅੱਜ ਛੋਟੇ ਛੋਟੇ ਪਰਮਿਟ ਦਿੰਦੇ ਹੈਗੇ ਆ, ਪਰਮਿਟ ਦੀ ਗਿਣਤੀ ਵੱਧ ਜਾਏਗੀ, ਠੀਕ ਹੈ ਨਾ, ਨੰਬਰ ਆਫ ਫਾਰਮਰਸ ਵੱਧ ਜਾਣਗੇ, ਪਰ ਰਹਿਣਗੇ ਛੋਟੇ ਹੀ ਨਾ।
ਹੂੰ ਹੂੰ
ਪਰ ਅਸੀਂ ਜਿਹੜੀ ਘੱਟੋ ਘੱਟ ਖਰੀਦ ਕੀਮਤ ਦੀ ਮੰਗ ਕਿਉਂ ਕਰ ਰਹੇ ਹਾਂ? ਇਹਦੇ ਨਾਲ ਕਾਲਾ ਬਾਜ਼ਾਰੀ ਤੇ ਰੁਕੂਗੀ। ਹੁਣ ਸਰਕਾਰ ਇਮਾਨਦਾਰ ਹੋਵੇ, ਤੁਸੀਂ ਅਫੀਮ ਦੀ ਗੱਲ ਲੈ ਕੇ ਆ ਜਾਂਦੇ ਆਪਾਂ, ਜੇ ਸਰਕਾਰ ਹੀ ਮੇਰੇ ਤੋਂ ਢਾਈ ਲੱਖ ਰੁਪਏ ਕਿਲੋ ਅਫੀਮ ਲੈ ਲੇ ਤੇ ਮੈਂ ਕਿਉਂ ਵੇਚਾਂ?
ਹੂੰ
ਜਿੰਨੀ ਮੇਰੀ ਪੈਦਾ ਹੋਵੇ ਉਨੀ ਸਾਰੀ ਸਰਕਾਰ ਨੂੰ ਦੇ ਦੂੰਗਾ ਮੈਂ।
ਹੂੰ
ਤੇ ਜਦੋਂ ਸਰਕਾਰ ਨੇ ਕਹਿਣਾ ਵੀ ਮੈਂ ਇਹਦੇ ਤੋਂ ਲੈਣੀ ਸਸਤੀ, ਬਾਹਰੋਂ ਮੰਗਾਉਣੀ ਮਹਿੰਗੀ, ਸਾਡੇ ਤੋਂ ਛੋਲੇ ਲੈਣੇ ਨਹੀਂਗੇ, ਬਾਹਰੋਂ ਇੰਪੋਰਟ ਕਰਨੇ ਇੱਕ ਸੌ ਪੰਦਰਾਂ ਰੁਪਏ ਕਿਲੋ, ਦਿੱਕਤ ਇੱਥੇ ਹੈ ਨਾ।
ਹੂੰ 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 ਫਿਰ ਮੁੜ ਕੇ ਜੇਕਰ ਮਤਲਬ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਸ਼ੁਰੂ ਹੋ ਗਈ, ਫਿਰ ਇਹਦੇ ਲਈ ਵੀ ਅੰਦੋਲਨ ਵੱਖਰਾ ਲੜਨਾ ਪਵੇਗਾ ਕਿ ਭਾਈ ਸਾਨੂੰ ਇਹਦਾ ਮੁੱਲ ਜਿਹੜਾ ਪੂਰਾ ਨਹੀਂ ਮਿਲ ਰਿਹਾ, ਜਿਸ ਤਰੀਕੇ ਨਾਲ ਬਾਕੀ ਖੇਤੀ ਦਾ ਮੁੱਲ ਨਹੀਂ ਪੂਰਾ ਮਿਲ ਰਿਹਾ।
ਦੇਖੋ, ਜਿਸ ਚੀਜ਼ ਦਾ ਮੁੱਲ ਨਾ ਮਿਲੂਗਾ ਅੰਦੋਲਨ ਕਰਨੇ ਪਊਗਾ, ਇਹਦਾ ਸਾਡਾ ਰਾਈਟ ਹੈਗਾ। ਜਦੋਂ ਸਾਨੂੰ ਇਹ ਲੱਗੂਗਾ ਵੀ ਮੇਰਾ ਖਰਚਾ ਵੱਧ ਆ ਤੇ ਇਨਕਮ ਘੱਟ ਆ, ਤੇ ਨੈਚੁਰਲ ਗੱਲ ਆ, ਡਿਮਾਂਡ ਆਪਣੇ ਆਪ ਆਵਾਜ਼ ਉੱਠਣੀ ਹੈਗੀ ਆ। ਮੁੱਦਾ ਕਦੀ ਬਣਾਇਆ ਨਹੀਂ ਜਾਂਦਾ ਹੁੰਦਾ, ਕੋਈ ਮੁੱਦਾ ਪੈਦਾ ਨਹੀਂ ਕਰ ਸਕਦਾ। ਪੈਦਾ ਕੀਤਾ ਤੁਸੀਂ ਮੁੱਦਾ ਪੈਦਾ ਕਰੋਗੇ ਤੇ ਤੁਸੀਂ ਨੁਕਸਾਨ ਖਾਓਗੇ, ਤੁਹਾਨੂੰ ਆਵਾਮ ਨਹੀਂ ਖੜਦੀ। ਆਵਾਮ, ਜਨਤਾ ਜਨਾਰਦਨ ਉਦੋਂ ਆਉਂਦੀ ਹੈ ਜਦੋਂ ਜਨਤਾ ਨੂੰ ਇਹ ਲੱਗੇ ਵੀ ਇਹ ਮੁੱਦਾ ਮੇਰਾ ਹੈ, ਮੇਰੇ ਨਾਲ ਜੁੜਿਆ ਹੈ ਤੇ ਮੈਨੂੰ ਇਹਦੀ ਲੋੜ ਹੈ। ਤੇ ਜੇ ਉਹ ਅਫੀਮ ਦੀ ਖੇਤੀ ਸ਼ੁਰੂ ਕਰਕੇ ਉਹਦਾ ਰੇਟ ਘੱਟ ਰੱਖਣਗੇ ਤੇ ਮੁੱਦਾ ਬਣੇਗਾ, ਮੁੱਦਾ ਬਣੇਗਾ ਤਾਂ ਲੋਕ ਉੱਠਣਗੇ।
ਸੈਂਟਰ ਦੀ ਇਨਵੋਲਵਮੈਂਟ ਕੋਈ ਹੈਗੀ? ਜਿਵੇਂ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਸ਼ੁਰੂ ਕਰਨੀ ਹੋਵੇ, ਇਹ ਸਟੇਟ ਸਬਜੈਕਟ ਹੈ ਜਾਂ ਸੈਂਟਰ ਸਬਜੈਕਟ ਹੈ?
ਕ੍ਰਿਸ਼ੀ ਸਬਜੈਕਟ ਸਟੇਟ ਦਾ, ਪਰ ਕ੍ਰਿਸ਼ੀ ਸਬਜੈਕਟ ਸਟੇਟ ਦਾ, ਪਰ ਇਹਦੇ ਉੱਤੇ ਗਲਬਾ ਡਬਲਯੂ ਟੀ ਓ ਦਾ। ਡਬਲਯੂ ਟੀ ਓ ਚਾਹੂਗਾ ਤਾਂ ਮਤਾ ਪਾਸ ਹੋਊਗਾ, ਡਬਲਯੂ ਨਹੀਂ ਚਾਹੂਗਾ ਤਾਂ ਨਹੀਂ ਮਤਾ ਪਾਸ ਹੋਊਗਾ, ਕਿਉਂਕਿ ਡਬਲਯੂ ਟੀ ਓ ਨੇ ਸਿੰਥੈਟਿਕ ਡਰੱਗ ਵੇਚਣਾ ਹੈ। ਡਬਲਯੂ ਟੀ ਓ ਨੇ ਜੋ ਫਿਊਚਰ ਵਰਲਡ ਆਰਡਰ ਹੈਗਾ ਦੋ ਹਜ਼ਾਰ ਤੀਹ, ਉਹਦੇ ਵਿੱਚ ਇਹਨਾਂ ਨੇ ਪਾਪੂਲੇਸ਼ਨ ਘੱਟ ਕਰਨੀ ਹੈ। ਤੁਸੀਂ ਕਰੋਨਾ ਤੇ ਆ ਜਾਓ, ਮਹਾਮਾਰੀ ਸੀਗੀ, ਪਰ ਮੈਨੂੰ ਇਹ ਗੱਲ ਦੱਸੋ, ਕਰੋਨਾ ਨਾਲ ਤਾਂ ਬੰਦੇ ਘੱਟ ਮਰੇ ਆ, ਪਰ ਕਰੋਨਾ ਤੋਂ ਡਰ ਕੇ ਵੱਧ ਮਰੇ ਆ। ਜਦੋਂ ਕਰੋਨਾ ਚੱਲ ਰਿਹਾ ਸੀਗਾ, ਇਹ ਸੜਕਾਂ ਤੇ ਬੈਠੇ ਸੀ ਨਾ, ਮੋਰਚਿਆਂ ਤੇ ਤੁਸੀਂ ਸੀਗੇ।
ਹੂੰ ਬਿਲਕੁਲ।
ਮੋਰਚਿਆਂ ਤੋਂ ਕਿੰਨੇ ਕੁ ਬੰਦੇ ਸੀ ਜਿਹੜੇ ਕਰੋਨਾ ਮਰੇ ਸੀ?
ਸਹੀ ਗੱਲ ਹੈ।
ਪਰ ਉਹ ਇੱਕ ਹਊਆ ਬਣਾਇਆ ਗਿਆ, ਹਊਆ ਬਣਾ ਕੇ ਬਲੈਕ ਮਾਰਕੀਟਿੰਗ ਕੀਤੀ ਗਈ।
ਮਤਲਬ ਕਿ ਤੁਹਾਡਾ ਕਹਿਣਾ ਵੀ ਕਰੋਨਾ ਦੀ ਵੈਕਸੀਨ ਜਿਹੜੀ ਆ ਉਹ ਬਲੈਕ ਦੇ ਵਿੱਚ ਵੇਚੀ ਗਈ ਤੇ ਦਵਾਈਆਂ ਬਲੈਕ ਦੇ ਵਿੱਚ ਵੇਚੀਆਂ ਗਈਆਂ ਕਰੋਨਾ ਨੂੰ ਲੈ ਕੇ।
ਕਰੋਨਾ ਨੂੰ ਲੈ ਕੇ ਉਹ ਉਹੀ ਗੱਲ ਕਰਨਾ, ਇਹ ਸਾਰੀਆਂ ਨੀਤੀਆਂ ਡਬਲਯੂ ਟੀ ਓ ਦੀਆਂ। ਤੁਸੀਂ ਹੁਣ ਬਲੱਡ ਪ੍ਰੈਸ਼ਰ ਤੇ ਆ ਜਾਓ, ਅੱਜ ਤੋਂ ਤੀਹ ਸਾਲ ਪਹਿਲਾਂ ਬਲੱਡ ਪ੍ਰੈਸ਼ਰ ਇੱਕ ਸੌ ਤੀਹ ਨਾਰਮਲ ਹੁੰਦਾ ਸੀਗਾ, ਹੁਣ ਇੱਕ ਸੌ ਵੀਹ ਕਰਤਾ, ਤੇ ਆਉਣ ਵਾਲੇ ਦਸ ਸਾਲਾਂ 'ਚ ਨਵੀਂ ਆਊਗੀ ਨਾ, ਉਹ ਇੱਕ ਸੌ ਦਸ ਹੋਊਗਾ। ਜਦੋਂ ਇੱਕ ਸੌ ਦਸ ਕਰ ਦੇਣਗੇ, ਸੱਠ ਪਰਸੈਂਟ ਲੋਕਾਂ ਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੋ ਜਾਏਗੀ।
ਮਤਲਬ ਕਹਿਣ ਦਾ ਸਿੱਧਾ ਸਿੱਧਾ ਮਤਲਬ ਕਿ ਜਿੰਨੀ ਦੇਰ ਤੱਕ ਭਾਰਤ ਡਬਲਯੂ ਟੀ ਓ ਤੋਂ ਬਾਹਰ ਨਹੀਂ ਨਿਕਲਦਾ, ਉਨੀ ਦੇਰ ਤੱਕ ਪੰਜਾਬ ਦੀ, ਦੇਸ਼ ਦੀ ਖੇਤੀ ਦੇ ਵਿੱਚ ਜਾਂ ਕਿਸਾਨ ਜਿਹੜੇ ਉਹਨਾਂ ਦੇ ਇਨਕਮ ਦੇ ਵਿੱਚ ਸੁਧਾਰ ਨਹੀਂ ਆ ਸਕਦਾ।
ਨਹੀਂ ਆ ਸਕਦਾ। ਡਬਲਯੂ ਟੀ ਓ ਤੋਂ ਬਾਹਰ ਨਿਕਲਣਾ ਜ਼ਰੂਰੀ ਆ। ਡਬਲਯੂ ਟੀ ਓ ਦਾ ਨਿਗਾਹ ਪੈ ਗਈ ਜ਼ਮੀਨ ਤੇ, ਤੇ ਉਹ ਸਾਡੀ ਜ਼ਮੀਨ ਤੇ ਕਿਉਂ ਪਈ ਆ? ਕਿਉਂਕਿ ਜਿਹੜੀ ਸਾਡੀ ਜ਼ਮੀਨ ਆ, ਜਰਖੇਜ਼ ਜ਼ਮੀਨ ਆ। ਇਹੋ ਜਿਹਾ ਟੈਂਪਰੇਚਰ, ਇਹੋ ਜਿਹਾ ਮੌਸਮ ਤੇ ਇਹੋ ਜਿਹੀ ਜ਼ਮੀਨ ਪੂਰੀ ਦੁਨੀਆ 'ਚ ਕਿਤੇ ਨਹੀਂ ਗੀ। ਸਾਡੇ ਤਾਂ ਸਾਲ ਦੀਆਂ ਹੁੰਦੀਆਂ ਤਿੰਨ ਤਿੰਨ ਫਸਲਾਂ। ਤੇ ਜਾਓ ਅਮਰੀਕਾ 'ਚ, ਜਾਓ ਇੰਗਲੈਂਡ 'ਚ, ਜਾਓ ਰੂਸ 'ਚ, ਜਾਓ ਕੈਨੇਡਾ 'ਚ, ਕਿਤੇ ਚਾਰ ਮਹੀਨੇ ਖੇਤੀ ਹੁੰਦੀ, ਕਿਤੇ ਤਿੰਨ ਮਹੀਨੇ ਖੇਤੀ ਹੁੰਦੀ ਹੈ, ਕਿਤੇ ਹੁੰਦੀ ਹੀ ਨਹੀਂਗੀ। ਸੋ ਇਸ ਕਰਕੇ ਉਹਨਾਂ ਨੇ ਟਾਰਗੇਟ ਸਾਨੂੰ ਕੀਤਾ ਹੋਇਆ ਵੀ ਇੱਥੇ ਸਸਤੀ ਲੇਬਰ ਹੈ, ਸਸਤੀ ਆਪਣੇ ਉਹ ਹੈਗੀ ਆ ਜ਼ਮੀਨ ਹੈ, ਤੇ ਕਰਜ਼ਾਈ ਨੂੰ ਕਰ ਦਾਂਗੇ, ਤੇ ਮੁੜ ਕੇ ਨਸ਼ਾ ਵੇਚੀ ਜਾਂਦੇ ਆ, ਨਸ਼ੇ ਲਾਈ ਜਾਂਦੇ ਹੈਗੇ ਆ। ਤੇ ਦੂਜਾ ਜਿਹੜਾ ਇੱਕ ਇਹ ਵੀ ਇੱਕ ਨੀਤੀ ਤਹਿਤ ਆ, ਜਿਹੜੇ ਮਾੜੇ ਮੋਟੇ ਸਾਡੇ ਬੱਚੇ ਹੈਗੇ ਆ, ਉਹਨਾਂ ਨੂੰ ਬਾਜ ਦੀਆਂ ਬਾਰੀਆਂ ਫੜਾਈ ਜਾਂਦੇ। ਮੈਂ ਕਈ ਵਾਰ ਇੰਟਰਵਿਊ 'ਚ ਬੋਲੀ ਗੱਲ, ਇਹ ਇਹ ਇਕੱਲਾ ਅੰਦੋਲਨ ਐਮਐਸਪੀ ਦਾ ਨਹੀਂ ਗਾ, ਇਹ ਅੰਦੋਲਨ ਜਿਹੜੇ ਸਾਡੀ ਜਵਾਨੀ ਬ੍ਰੇਨ ਡਰੇਨ ਹੋ ਰਿਹਾ ਹੈਗਾ, ਉਹਨੂੰ ਰੋਕਣ ਦਾ ਅੰਦੋਲਨ ਹੈ। ਜੇ ਇੱਥੇ ਸਾਡਾ ਬੱਚਾ ਸਕਸ਼ਮ ਹੋਊਗਾ, ਉਹਨੂੰ ਲੱਗੂਗਾ ਵੀ ਮੈਂ ਇੱਥੇ ਵਧੀਆ ਖੇਤੀ ਕਰਕੇ ਰੋਟੀ ਖਾ ਸਕਦਾ, ਤੇ ਕਿਉਂ ਬਾਹਰ ਜਾਊਗਾ? ਤੇ ਇੱਕ ਸਾਡੇ ਦਿਮਾਗ ਵਿੱਚ ਗੱਲ ਪਈ ਗਈ ਆ, ਮੈਂ ਛੋਟਾ ਸੁਣਦਾ ਰਿਹਾ ਹੈਗਾ ਵੀ ਪੁੱਤ ਪੜ੍ਹ ਲੈ, ਨਹੀਂ ਤਾਂ ਵਾਹੀ ਕਰਨੀ ਪਊਗੀ। ਹੱਦ ਵਾਲੀ ਗੱਲ ਹੈ। ਇਸ ਵਾਹੀ ਤੋਂ ਅਸੀਂ ਸਰਦਾਰੀ ਕੀਤੀ ਆ, ਮੇਰੇ ਪਿਓ ਦਾਦਿਆਂ ਨੇ ਸਰਦਾਰੀ ਕੀਤੀ ਹੈਗੀ ਆ, ਪਾਤਸ਼ਾਹੀ ਵਾਲੀ ਕੰਮ ਹੈਗਾ ਵਾਹੀ ਆਪਣੀ। ਤੇ ਜੰਮਦਿਆਂ ਦੇ ਦਿਮਾਗ ਤੇ ਦਿਮਾਗ 'ਚ ਇਹ ਪਾ ਦਿੱਤਾ ਗਿਆ ਗੱਲ ਵੀ ਪੁੱਤ ਵਾਹੀ ਕਰ ਲੈ, ਆਪਣਾ ਪੁੱਤ ਪੜ੍ਹ ਲੈ, ਨਹੀਂ ਤਾਂ ਵਾਹੀ ਕਰਨੀ ਪਊਗੀ। ਜਦ ਕਿ ਵਾਹੀ ਵਰਗੀ ਬਾਦਸ਼ਾਹੀ ਕਿਤੇ ਨਹੀਂ। ਖੁਦ ਦਾ ਕੰਮ ਹੈ, ਮੈਂ ਬਾਹਰ ਵੀ ਜਾ ਸਕਦਾ, ਮੈਂ ਅੰਦਰ ਵੀ ਰਹਿ ਸਕਦਾ, ਮੈਨੂੰ ਕੋਈ ਬਾਉਂਡੇਸ਼ਨ ਨਹੀਂ ਗੀ। ਪਰ ਕਹਿੰਦੇ ਨੌਕਰੀ ਵਧੀਆ। ਤੇ ਇੱਕ ਟਾਈਮ ਇਹ ਸੀਗਾ ਕਹਿੰਦੇ ਉੱਤਮ ਖੇਤੀ, ਮੱਧ ਵਪਾਰ ਤੇ ਨਖਿੱਧ ਨੌਕਰੀ।
ਹਾਂ।
ਤੇ ਅੱਜ ਚਪੜਾਸੀ ਲੱਗ ਜੇ ਇਹਨਾਂ ਤੋਂ ਵਧਾਈਆਂ ਮਿਲਦੀਆਂ, ਤੇਰੇ ਪੁੱਤ ਚਪੜਾਸੀ ਲੱਗ ਗਿਆ, ਸ਼ੁਕਰ ਮਾਲਕ ਦਾ, ਰੰਗ ਤੇਰੇ ਰੰਗ ਭਾਗ ਲੱਗੇ ਆ।
ਹਾਂ।
ਤੇ ਸਾਡੇ ਪਿਓਾਂ ਨੇ ਅੱਜ ਤੋਂ ਯਾਨੀ ਕਿ ਮੈਂ ਪਝੱਤਰ ਛਿਹੱਤਰ ਦੀ ਗੱਲ ਕਰਾਂ ਤਾਂ ਸਾਡੇ ਪਿਓਾਂ ਨੇ ਥਾਣੇਦਾਰੀਆਂ ਨੂੰ ਲੱਤ ਮਾਰੇ ਘਰ ਨੂੰ ਆਏ ਆ। ਜਦੋਂ ਥਾਣੇਦਾਰੀ ਕਰਨ ਗਏ ਚੌੜੇ ਹੋ ਕੇ, ਉਦੋਂ ਡੀਐਸਪੀ ਨੇ ਮਾਰਿਆ ਹੁਕਮ, ਇਧਰ ਆ, ਕਹਿੰਦੇ ਆ ਚੱਕ ਅਸਤੀਫਾ, ਮੈਂ ਚੱਲਿਆ ਘਰ ਨੂੰ।
ਬਾਈ ਉਹ ਚੀਜ਼ ਹੈ।
ਅੱਛਾ, ਮੇਰਾ ਲਾਸਟ ਸਵਾਲ ਇਹੀ ਹੈ ਕਿ ਜੇ ਪੰਜਾਬ ਸਰਕਾਰ ਚਾਹਵੇ ਵੀ ਤਾਂ ਜਿੰਨੀ ਦੇਰ ਤੱਕ ਭਾਰਤ ਸਰਕਾਰ ਦੇ ਡਬਲਯੂ ਟੀ ਓ ਨਹੀਂ ਚਾਹੁੰਦਾ, ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਨਹੀਂ ਹੋ ਸਕਦੀ।
ਮੈਂ ਇਹਦਾ ਜਵਾਬ ਹੁਣ ਛੋਟੇ ਗੱਲ ਕੰਮ 'ਚ ਦਿੰਦਾ ਤੈਨੂੰ ਮੈਂ।
ਹੂੰ
ਇਹ ਤਾਂ ਬੜਾ ਵੱਡਾ ਕੰਮ ਹੈ ਨਾ।
ਹੂੰ
ਸ਼ੁਭਕਰਨ ਸ਼ਹੀਦ ਹੋਇਆ, ਸਾਡੇ ਮੁੱਖ ਮੰਤਰੀ ਦੀ ਸਟੇਟਮੈਂਟ ਆਈ ਵੀ ਮੈਂ ਮੁਕੱਦਮਾ ਦਰਜ ਕਰੂੰਗਾ ਤੇ ਕਤਲ ਨੂੰ ਕਾਤਲ ਨੂੰ ਬਖਸ਼ੂੰਗਾ ਨਹੀਂ।
ਹੂੰ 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 ਹੂੰ
ਫਿਰ ਮੁਕੱਦਮਾ ਦਰਜ ਹੋਇਆ, ਸੰਘਰਸ਼ ਕਰਨਾ ਪਿਆ ਨਾ।
ਹੂੰ
ਜਦੋਂ ਉਧਰੋਂ ਹੁਕਮ ਹੋਇਆ ਵੀ ਐਫ ਆਈ ਆਰ ਕਰਦੇ, ਫਿਰ ਐਫ ਆਈ ਆਰ ਹੋਈ।
ਹੂੰ ਹਾਂ
ਤੇ ਡਬਲਯੂ ਟੀ ਓ ਤਾਂ ਯਾਰ ਕਿੰਨੀ ਵੱਡੀ ਗੱਲ ਹੈ, ਜਵਾਬ ਤਾਂ ਤੇਰੇ ਸਾਹਮਣੇ ਹੀ ਪਿਆ ਮੋਰਚੇ 'ਚ ਹੀ ਆਪਣੇ 'ਚ।
ਹਾਂ, ਠੀਕ ਹੈ,
ਸੋ ਇਸ ਕਰਕੇ ਸਾਡੀਆਂ ਸਰਕਾਰਾਂ ਫ੍ਰੀ ਕੰਮ ਨਹੀਂ ਕਰਦੀਆਂ, ਸਾਡੀਆਂ ਸਰਕਾਰਾਂ ਦਬਾਅ 'ਚ ਕੰਮ ਕਰਦੀਆਂ।
ਠੀਕ ਹੈ, ਧੰਨਵਾਦ ਤੁਹਾਡਾ। ਤਾਂ ਬਿਲਕੁਲ ਅਫੀਮ ਦੀ ਖੇਤੀ ਨੂੰ ਲੈ ਕੇ ਰਣਜੀਤ ਸਿੰਘ ਰਾਜੂ ਹੁਣਾਂ ਦੱਸਿਆ ਹੈ ਕਿ ਚਾਹੇ ਅਫੀਮ ਦੀ ਖੇਤੀ ਹੋਵੇ, ਪਰ ਕਿਤੇ ਨਾ ਕਿਤੇ ਇਹ ਵੀ ਕਿਸਾਨਾਂ ਦੀ ਜੇਬ ਦੇ ਉੱਤੇ ਡਾਕਾ ਹੈ। ਅਫੀਮ ਬਾਹਰੋਂ ਇੰਪੋਰਟ ਹੋ ਰਹੀ ਹੈ, ਜਿਸ ਤਰੀਕੇ ਨਾਲ ਬਾਕੀ ਫਸਲਾਂ ਦਾ ਰੇਟ ਨਹੀਂ ਮਿਲ ਰਿਹਾ, ਉਸੇ ਤਰੀਕੇ ਨਾਲ ਅਫੀਮ ਦਾ ਰੇਟ ਵੀ ਕਿਸਾਨ ਨੂੰ ਉਹ ਨਹੀਂ ਮਿਲਦਾ ਜਿਸ ਤਰੀਕੇ ਨਾਲ ਉਹ ਚਾਹੁੰਦਾ ਹੈ। ਤਾਂ ਰਾਜਸਥਾਨ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ, ਤੁਸੀਂ ਸਾਡੇ ਨਾਲ ਜੁੜੇ ਰਹੋ ਕਿ ਉੱਥੋਂ ਦੇ ਕਿਸਾਨ ਜਿਹੜੇ ਨੇ, ਜਿਹੜੇ ਅਫੀਮ ਦੀ ਖੇਤੀ ਕਰਦੇ ਨੇ, ਉਹ ਕਿੰਨੇ ਕੁ ਖੁਸ਼ਹਾਲ ਨੇ, ਕੀ ਉਹਨਾਂ ਨੇ ਮਹਿਲ ਜਿਸ ਤਰੀਕੇ ਨਾਲ ਇਹਨਾਂ ਕਿਹਾ ਕਿ ਛੱਤ ਲਏ ਨੇ। ਪਰ ਜੇਕਰ ਆਖਰੀ ਇਹਨਾਂ ਦਾ ਕਹਿਣਾ ਇਹ ਹੈ ਕਿ ਜਿੰਨੀ ਦੇਰ ਤੱਕ ਭਾਰਤ ਡਬਲਯੂ ਟੀ ਓ ਤੋਂ ਬਾਹਰ ਨਿਕਲਦਾ, ਪੰਜਾਬ ਸਰਕਾਰ ਦੇ ਵਿੱਚ ਵੀ ਪੰਜਾਬ ਦੇ ਵਿੱਚ ਵੀ ਅਫੀਮ ਦੀ ਖੇਤੀ ਨਹੀਂ ਹੋ ਸਕਦੀ। ਪੰਜਾਬ ਸਰਕਾਰ ਚਾਹਵੇ ਵੀ ਤਾਂ ਪੰਜਾਬ ਦੇ ਵਿੱਚ ਇਹ ਖੇਤੀ, ਪੋਸਤ ਦੀ ਖੇਤੀ, ਅਫੀਮ ਦੀ ਖੇਤੀ ਜਿਹੜੀ ਆ ਉਹ ਨਹੀਂ ਹੋ ਸਕਦੀ। ਤੁਸੀਂ ਜੁੜੇ ਰਹੋ, ਤੁਹਾਨੂੰ ਰਾਜਸਥਾਨ ਦੇ ਕਿਸਾਨਾਂ ਦੀਆਂ ਮੁਸ਼ਕਲਾਂ ਵੀ ਦਿਖਾਵਾਂਗੇ ਜਾ ਕੇ, ਤੇ ਜਿਹੜੇ ਅਫੀਮ ਦੀ ਖੇਤੀ ਕਰਦੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਉਹਨਾਂ ਦੀਆਂ ਮੁਸ਼ਕਲਾਂ ਕੀ ਨੇ। ਜਿਸ ਤਰੀਕੇ ਨਾਲ ਇਹਨਾਂ ਕਿਹਾ ਕਿ ਕੋਈ ਪੰਜ ਕਿੱਲਿਆਂ ਦੇ ਵਿੱਚ ਅਫੀਮ ਦੀ ਖੇਤੀ ਨਹੀਂ ਹੁੰਦੀ, ਸਿਰਫ ਥੋੜ੍ਹੀ ਜਗ੍ਹਾ ਦੇ ਵਿੱਚ ਅਫੀਮ ਦੀ ਖੇਤੀ ਹੁੰਦੀ ਆ, ਤਾਂ ਪ੍ਰਸ਼ਾਸਨ ਉਹਨਾਂ ਤੇ ਵੀ ਪੂਰਾ ਸਖਤਾਈ ਰੱਖਦਾ ਹੈ।